ਪਤਾ ਨਹੀਂ ਉਲਟੀ ਜਿਹੀ ਵਾਂਗੂ ਕਿਉਂ ਹੁੰਦਿਆ ਮਨ ਨੂੰ। ਘੜੀ ਬਹਿ ਹੀ ਜਾਂਦੀ ਹਾਂ। ਕਰਾਂ ਦਿਲ, ਹਾਏ ਰੱਬਾ। ਸਿਰ ਵੀ ਇੰਨਾ ਪੀੜ ਹੋਣ ਡਿਆ ਵਾ ਨਾ ਕਿਤੇ। ਹਾਲੇ ਤੇ ਮੈਂ ਰੋਟੀ ਵੀ ਨਹੀਂ ਖਾਧੀ, ਪਤਾ ਨਹੀਂ ਕਿਉਂ ਇਦਾਂ ਹੀ ਜਾਣ ਡਿਆ। ਪਾਣੀ ਪੀਵਾਂ ਘੁੱਟ, ਉਹ ਹੈਗਾ। ਚੱਕਰ ਹੀ ਆਈ ਜਾਂਦੇ, ਚੱਕਰ ਹੀ ਆਈ। ਅੱਜ ਇਦਾਂ ਕਰਦੀ, ਰਹਿਣ ਹੀ ਦਿੰਦੀ ਆ, ਕੀ ਜਾਣਾ ਵਾ ਅੱਜ। ਲੰਮੇ ਪੈ ਜਾਂਦੀ ਹਾਂ। ਇਹ ਵੀ ਅੱਜ ਹੀ ਹੋਣੀ ਸੀ ਮੇਰੇ ਪੀੜ ਇੰਨੀ।
ਦੱਸ ਇਹਨਾਂ ਨੂੰ ਥੋੜੀ ਕੁਛ ਕਰਨਾ ਵਾ।
ਕਿਉਂ?
ਤੁਹਾਨੂੰ ਤੇ ਇੰਨਾ ਨਹੀਂ ਵੀ ਚੱਲ ਮੈਂ ਹੀ ਪੈਂਦ ਕੱਸ ਦਵਾਂ ਲਾਗੇ।
ਉਹ ਮੈਂ ਤੇ ਲੱਕ ਪੀੜ ਨਾਲ ਮਰਨ ਡਿਆ ਵਾਂ, ਨਹੀਂ ਕੱਸਣ ਨੂੰ ਮੈਨੂੰ ਉੱਥੇ ਕੀ, ਮੈਂ ਹੀ ਕੱਸ ਦੇਣੀ ਸੀ।
ਫੇਰ ਕੀ ਆ, ਲੱਕ ਪੀੜ ਨਾਲ ਤੇ ਦਵਾਈ ਲਿਆਂਦੀ ਆ, ਸਾਰਾ ਕੁਝ ਚੱਲੀ ਜਾਣ ਡਿਆ ਵਾ।
ਉਹ ਨਹੀਂ ਕੋਈ ਗੱਲ ਵੀ ਹੈਗੀ, ਮੈਂ ਹੀ ਕੱਸ। ਦਵਾਈ ਲੈਂਦੀ ਐ, ਜੇ ਦਵਾਈ ਨਾਲ ਫਰਕ ਨਹੀਂ ਨਾ ਪਿਆ ਕੋਈ ਵੀ।
ਹਾਂ।
ਇਹ 4 ਦਿਨ ਤੇ ਹੋਏ ਦਵਾਈ ਲੈਣ ਖਾਣ ਡਿਆ।
ਅੱਛਾ, ਤੇ ਹੁਣ ਫੇਰ ਜਾਣਾ ਵਾ?
ਤੇ ਜਾਣਾ ਮੁੜ ਕੇ ਫੇਰ ਜਾਣਾ ਪੈਣਾ ਕਿ।
ਹਾਂ।
ਉਹ ਆਂਦਾ MRI ਕਰਾਓ।
ਹਾਏ, ਮੈਨੂੰ ਤੇ ਆਪ ਸਾਹ ਚੜ ਗਿਆ ਵਾ ਤੇ।
ਹੁਣ ਹੈ ਨੀ ਗਾ ਸਰੀਰਾਂ 'ਚ ਜਾਨ, ਉਹ ਪਹਿਲਾਂ ਵਾਲੀਆਂ ਗੱਲਾਂ ਰਹਿ ਗਈਆਂ ਵਾ ਕਿਤੇ ਹੁਣ।
ਮਹਾਂ ਕੱਸੀ ਝੋਲੀ ਪਈ, ਜਦੋਂ ਬਹਿ ਕੇ ਉੱਠੀਦਾ ਸੀ ਨਾ, ਉੱਠਿਆ ਨਹੀਂ ਜਾਂਦਾ।
ਹੂੰ।
ਮੰਮੀ ਵੇਖ ਲੈ, ਇੱਥੇ ਸਾਰੇ ਕੰਮ ਸਵੇਰੇ ਸਵੇਰੇ ਹੀ ਹੋ ਗਏ ਆ।
ਹੋ ਗਏ ਪੁੱਤ, ਵਧੀਆ ਹੋ ਗਿਆ ਕਿ।
ਕਿਰਨ ਵੀ ਵਿਹਲੀ ਹੋ ਗਈ ਆ।
ਹਾਂ।
ਤੇ ਆਹੋ ਹੀ ਕੰਮ ਮੇਰੇ ਉੱਥੇ ਹੁੰਦੇ ਆ। ਤੇ ਮੇਰੇ ਉੱਥੇ 11 12 ਵੱਜ ਜਾਂਦੇ ਆ ਕਿਸੇ ਦਿਨ।
ਅੱਛਾ। ਤੇ ਤੂੰ ਕੀ ਕਰਦੀ ਰਹਿੰਦੀ ਆ?
ਕੁਛ ਨੀ, ਕਦੀ ਕਿਤੇ ਬਹਿ ਜਾ, ਕਦੀ ਕਿਤੇ ਬਹਿ ਜਾ, ਕਦੀ ਅਸੀਂ ਦੋਵੇਂ ਨੌ ਸੱਸ ਹੀ ਗੱਲੀਂ ਪੈ ਜਾਂਦੀਆਂ।
ਅੱਛਾ।
ਬਸ ਸਾਰਾ ਦਿਨ ਕੰਮ ਹੀ ਲਮਕਿਆ ਰਹਿੰਦਾ ਵਾ।
ਨਾ ਪੁੱਤ, ਸਾਡੀ ਧੀ ਤੇ ਸਾਨੂੰ ਕਿਤੇ ਨਾ ਬਹੁਤ ਹੀ ਬਾਬੇ ਨੇ ਕਿਰਪਾ ਕੀਤੀ, ਇੰਨੀ ਚੰਗੀ ਮਿਲ ਗਈ ਆ। ਸਵਖਤੇ ਉੱਠਦੀ ਆ ਤੇ ਸਾਨੂੰ ਵੀ ਸਵਖਤੇ ਚਾਹ ਬਣਾ ਕੇ ਦੇ ਦਿੰਦੀ ਆ। ਅਸੀਂ ਭਾਵੇਂ ਆਖੀਏ ਅਜੇ ਠਹਿਰ ਕੇ ਉੱਠਦੇ ਵੀ ਲੱਕ ਦੁਖਦਾ ਡੈਡੀ ਦਾ, ਤੇ ਉਹਨੇ ਬਸ ਜਦੋਂ ਚਾਹ ਫੜਾਉਣੀ ਉਸ ਵੇਲੇ ਉੱਠ ਕੇ ਨਹਾਉਣ ਚੱਲ ਜਾਣਾ।
ਹੂੰ।
ਬਾਕੀ ਇਹ ਨਾ ਉਹਨੇ ਡਿਊਟੀ ਤੇ ਜਾਣਾ ਹੁੰਦਾ ਵਾ ਤੇ ਆਪਣਾ ਟਾਈਮ ਨਾਲ ਉੱਠ ਕੇ ਵੇਲੇ ਸਿਰ ਕਰ ਲੈਂਦੀ, ਫਟਾਫਟ ਫਟਾਫਟ ਕੰਮ ਕਰ ਲੈਂਦੀ ਆ।
ਕਰ ਲੈਂਦੀ ਆ, ਸਾਨੂੰ ਮੁਸ਼ਕਿਲ ਹੀ ਨਹੀਂ ਆਉਣ ਦਿੰਦੀ ਕੋਈ।
ਉਹੀ ਤੇ ਮੈਂ ਵੀ ਕਈ ਵਾਰੀ ਮਨਜੋਤ ਨੂੰ ਕਹਿੰਦੀ ਹੁੰਦੀ, ਮਨਜੋਤ ਨੌਕਰੀ ਕਰ ਲੈਣ ਦੋ, ਕਹਿੰਦਾ ਬਥੇਰਾ ਰਿਜ਼ਕ ਸਾਡੇ ਘਰ,
ਹਾਂ।
ਹੂੰ।
ਕੀ ਤੂੰ 4-5 ਹਜ਼ਾਰ ਤੇ ਨੌਕਰੀ ਕਰਨੀ।
ਹੂੰ।
ਨੌਕਰੀ ਭਾਵੇਂ 4-5 ਹਜ਼ਾਰ ਤੇ ਹੀ ਹੈ ਨਾ, ਚਲੋ ਉਹ ਵੀ ਆਪਣਾ ਹੀ ਆਉਣਾ ਤੇ ਕੰਮ ਵੀ ਸਿਰ ਸੁੱਖ ਤੇ ਹੀ ਹੋ ਜਾਣਾ।
ਹਾਂ, ਤੇ ਨਾਲੇ ਟਾਈਮ ਨਾਲ ਉੱਠਣਾ, ਘਰ ਦਾ ਕਰਨਾ, ਨਾਲੇ ਉਹ ਫਰੈਸ਼ ਹੋ ਜਾਣਾ, ਟੌਰ ਨਾਲ ਜਾਣਾ, ਟੌਰ ਨਾਲ ਆਉਣਾ।
ਹੋਰ।
ਤਾਂਹੀਓ ਤੇ ਲੋਕੀ ਨਹੀਂ ਜੀਣ ਦਿੰਦੇ, ਲੋਕਾਂ ਨੂੰ ਚੰਗਾ ਨਹੀਂ ਲੱਗਦਾ ਇਹ ਸਾਡਾ ਕੰਮ ਵੀ ਇਹਨਾਂ ਨੂੰ
ਹੂੰ
ਹੁਣ ਜਦੋਂ ਇਹ ਆ ਵੀ ਸਾਨੂੰ ਵਧੀਆ ਮਿਲ ਗਈ ਆ ਤੇ ਲੋਕ ਵੇਖ ਵੇਖ ਸੜਦੇ ਆ
ਇੰਨੀ ਚੰਗੀ ਮਿਲ ਗਈ ਆ।
ਹੂੰ।
ਵੀ ਇੰਨੀ ਚੰਗੀ ਮਿਲ ਗਈ, ਨਾਲੇ ਨੌਕਰੀ ਵੀ ਕੁੜੀ ਕਰਦੀ, ਨਾਲੇ ਸਾਰਾ ਘਰ ਦਾ ਕੰਮ ਕਰਦੀ। ਸਾਨੂੰ ਤੇ ਕੰਮ ਹੀ ਨਹੀਂ ਕਰਨ ਦਿੰਦੀ ਉਹ ਤੇ।
ਕੰਮ ਕਰਦੀ ਆ।
ਨਹੀਂ, ਮੈਂ ਤੇ ਆਪ ਵੇਖਣ ਡਈ ਆ ਵੀ ਸਰਬ ਗੁਣ ਸੰਪੰਨ ਵਾਲੀ ਗੱਲ ਵਾ ਉਹਦੀ।
ਜਿਹੜਾ ਕੋਈ ਕੰਮ ਵਾ ਨਾ, ਉਹ ਕਹਿ ਦਿੰਦੀ ਡੈਡੀ ਰਹਿਣ ਦਿਓ, ਮੰਮੀ ਰਹਿਣ ਦਿਓ, ਏਦਾਂ ਕਰਦੀ ਆ ਉਹ।
ਹੋਰ ਕੀ ਆ।
ਸੋਹਣੀ ਸੁਨੱਖੀ ਆ, ਪੜ੍ਹੀ
ਹੂੰ।
ਕਿਸੇ ਚੀਜ਼ ਦੀ ਘਾਟ ਨਹੀਂ ਆ, ਹਰ ਇੱਕ ਕੰਮ ਵਿੱਚ ਪੂਰੀ ਆ।
ਲਿਖੀ ਵੀ ਆ, ਹਾਂ।
ਕੋਈ ਪ੍ਰਾਹੁਣਾ ਵੀ ਆ ਜੇ ਨਾ, ਤਾਂ ਵੀ ਨਹੀਂ ਪਤਾ ਲੱਗਣ ਦਿੰਦੀ ਕੰਮ ਕਰਦੇ ਆ।
ਸੁਭਾਅ ਵੀ
ਅਜੇ ਬੜਾ ਨਿੱਘਾ।
ਸੁਭਾਅ ਵੀ ਬੜਾ ਨਿੱਘਾ ਵਾ।
ਮੈਂ ਉੱਥੋਂ ਉੱਠ ਕੇ ਆਉਂਗੀ ਵੀ ਚੱਲ ਮੈਂ ਕੁਛ ਕਰਾਵਾਂ ਨਾਲ, ਤੇ ਉਹਨੇ ਤੇ ਆਂਦੀ ਮੰਮੀ ਤੁਸੀਂ ਬੈਠੋ, ਸਾਰਾ ਕੰਮ ਹੋ ਗਿਆ ਵਾ।
ਹੂੰ ਹੂੰ।
ਹੁਣ ਕੀ ਕਰਨ ਡਈ ਆ?
ਜਦੋਂ ਮੈਂ ਆਈ ਸੀ ਅੰਦਰ ਤੇ ਮੈਂ ਵੇਖਣ ਡਈ ਸੀ ਗੁਰਵਰ ਨੂੰ, ਤੇ ਕਹਿਣ ਡਈ ਸੀ, ਦੀਦੀ ਕੋਈ ਗੱਲ ਨੀ, ਮੈਂ ਅੰਦਰ ਹੀ ਆ, ਤੇ ਉਹ ਤਿਆਰ ਹੋਣ ਲੱਗੀ ਸੀਗੀ।
ਹੂੰ।
ਤੇ ਗੁਰਵਰ ਉੱਠਿਆ ਨਹੀਂ ਅਜੇ?
ਕਹਿੰਦੀ ਰਹੂਗਾ। ਨਾ ਨਾ, ਉਹ ਉੱਠਿਆ ਹੀ ਨਹੀਂ ਅੱਜ।
ਉਹਨੂੰ ਠਾਲਣਾ ਸੀ, ਖੇਡਦੇ ਖੂਡਦੇ ਆ ਉਹਨਾਂ ਉਹ।
ਰਾਤੀ ਮੰਮੀ ਨੂੰ ਪੁੱਛੋ ਹਾਂ, ਖੇਡਦਾ ਖੇਡਦਾ ਕਿਤੇ
ਬੜੀ ਸ਼ੈਤਾਨੀ ਕਰਦਾ ਹੈਗਾ।
ਹੂੰ।
ਇੰਨੀ ਲੇਟ ਸੁੱਤਾ ਉਹ ਤੇ ਸੌਵੇਂ ਹੀ ਨਾ।
ਪਹਿਲਾਂ ਤਾਂ ਸ਼ੈਤਾਨੀ ਬਹੁਤ ਜ਼ਿਆਦਾ ਕੀਤੀ ਤੇ ਕਿਤੇ ਮੰਜੀ ਤੇ ਪੁੜਕੇ ਹੀ ਆਖਿਆ ਥੱਲੇ ਨਾ ਡਿੱਗ ਜੇ ਕਿਤੇ।
ਹੂੰ।
ਅੱਛਾ, ਤੇ ਨਹੀਂ ਠਾਲਣਾ ਉਹਨੂੰ ਜੇ ਉੱਠਦਾ ਤੇ।
ਹਾਂ, ਬੜੀ ਡੇ ਆਪੇ ਹੀ ਉੱਠ ਜੂ ਡੈਡੀ, ਕੱਚੀ ਨੀਂਦੇ ਉੱਠ ਕੇ ਫਿਰ ਤੁਹਾਨੂੰ ਪਤਾ ਕਿੰਨਾ ਸਤਾਉਂਦਾ ਵਾ।
ਟਾਈਮ ਵੀ ਵਾਹਵਾ ਹੋ ਗਿਆ ਵਾ ਤੇ ਉਹਨੂੰ ਮੈਂ ਛੱਡ ਆਉਂਦਾ ਕਿਰਨ ਨੂੰ। ਅਜੇ ਨਿਕਲੇ।
ਤਿਆਰ ਹੋਣ ਡਈ ਸੀਗੀ, ਮੈਨੂੰ ਲੱਗਦਾ ਹੋ ਗਈ ਹੋਣੀ ਹੁਣ ਤੇ ਮੰਮੀ ਤਿਆਰ।
ਜਾਵਾਂ ਭਲਾ ਮੈਂ ਵੇਖਾਂ, ਨਾਲੇ
ਜਾ ਵੇਖ ਕੇ ਆ ਭਲਾ।
ਵੇਖ ਲਓ ਜਾ ਕੇ।
ਉਹਨੂੰ ਪਰੌਂਠੀ ਲਾ ਦਾਂ, ਜੇ ਕੁਛ ਖਾਣਾ ਖੂਣਾ ਉਹ ਲਾ ਦਾਂ, ਤੇ ਨਾਲੇ ਫਿਰ ਮੈਂ ਉਹਨੂੰ ਆਖਾਂ ਡੈਡੀ ਸੱਦਣ ਡਏ ਆ।
ਆਹੋ, ਉਹਨੂੰ ਕਹਿ ਚੱਲ ਉਹ ਡੈਡੀ ਤੇਰਾ ਮੈਂ ਕੱਢਦਾ ਵਾਂ, ਉਹਨੂੰ ਕਹਿ ਵੀ ਉਹ ਤੈਨੂੰ ਉਡੀਕਣ ਡਿਆ ਵੀ ਨਿਕਲੇ ਬਾਹਰ।
ਚਲੋ ਤੁਸੀਂ ਕੱਢੋ ਮੋਟਰਸਾਈਕਲ ਬਾਹਰ, ਫਿਰ ਮੈਂ ਘਲਾਉਂਦੀ। ਕਿਰਨ,
ਹਾਂਜੀ।
ਉਹ ਤਾਂ ਡੈਡੀ ਤੇ ਬਾਹਰ ਡੀਕਣ ਡੇ ਡਿਊਟੀ ਜਾਣ ਨੂੰ, ਤੂੰ ਲੰਮੇ ਪਈ ਆ।
ਕੁਛ ਨੀ, ਉਹ ਨਾ ਓਦਾਂ ਹੀ ਮੰਮੀ ਚੱਕਰ ਜਿਹੇ ਆਉਣ ਡੈ ਪਏ ਤੇ ਉਲਟੀ ਜਿਹੀ ਵਾਲਾ ਮਨ ਹੋਣ ਡਿਆ ਤੇ ਮੈਂ ਫਿਰ ਲੰਮੀ ਪੈ ਗਈ।
ਉਲਟੀ ਕਿਉਂ ਆਉਣ ਡੈ ਪਈ? ਕੀ ਖਾਧਾ ਸੀਗਾ?
ਅੱਜ ਤੇ ਕੁਝ ਖਾਧਾ ਵੀ ਨੀ ਹਾਲੇ ਸਵੇਰ ਦਾ।
ਹਾਂ।
ਪਤਾ ਨੀ ਓਦਾਂ ਹੀ ਘਬਰਾਹਟ ਜਿਹੀ ਹੋਈ ਜਾਣ ਡਈ ਤੇ ਚੱਕਰ ਆਈ ਜਾਣ ਡੇ, ਫਿਰ ਮੈਂ ਕਿਹਾ ਚੱਲ ਰਹਿਣ ਦਿੰਦੀ, ਅੱਜ ਕੀ ਜਾਣਾ ਵਾ।
ਚਾਹ ਪੀਤੀ ਨੀ ਸਵੇਰੇ?
ਨਹੀਂ, ਚਾਹ ਨਹੀਂ ਪੀਤੀ।
ਤੇ ਮੈਂ ਆਖਣ ਡਈ, ਮੈਂ ਕਿਹਾ ਮੈਂ ਉੱਠ ਕੇ ਜਾਵਾਂ ਤੇ ਮੈਂ ਕੁੜੀ ਨੂੰ ਪਰੌਂਠੀ ਪਰਾਂਠੀ ਲਾ ਕੇ ਦਵਾਂ, ਉਹਨਾਂ ਨੇ ਜਾਣਾ ਵਾ।
ਨਹੀਂ, ਜੀ ਨਹੀਂ ਕਰਨ ਡਿਆ ਮੇਰਾ ਕੁਝ ਖਾਣ ਨੂੰ। ਪਾਣੀ ਪੀਣ ਲੱਗੀ, ਉਹ ਪੀਤਾ ਹੀ ਘੁੱਟ।
ਹਾਂ, ਪਚ ਗਿਆ ਸੀ ਕਿ ਨਹੀਂ?
ਨਹੀਂ, ਪਾਣੀ ਤੇ ਪਚ ਗਿਆ, ਪਤਾ ਨੀ ਘਬਰਾਹਟ ਹੀ ਹੋਈ ਜਾਣ ਡਈ ਹੋਰ ਤਰ੍ਹਾਂ।
ਹੂੰ। ਫੇਰ ਹੁਣ ਕਿੱਦਾਂ?
ਕੀ ਗੱਲ ਹੋਈ ਮੰਮੀ?
ਕੁਛ ਨੀ, ਮੈਂ ਤੇ ਠਾਲਣ ਆਈ, ਆਵਾਜ਼ ਮਾਰਨ ਆਈ ਆ ਵੀ ਡੈਡੀ ਡੀਕਣ ਡਏ ਆ ਤੈਨੂੰ, ਤੇ
ਕੁਛ ਨੀ।
ਹਾਂ।
ਗਾੜੀ ਲੰਮੇ ਪਈ ਆ, ਤੇ ਹੁਣ ਮੈਂ ਠਾਲਣ ਡਈ ਆ ਵੀ ਕੀ ਗੱਲ ਹੋਈ ਆ, ਤੇ ਕਹਿੰਦੀ ਚੱਕਰ ਆਉਣ ਡਏ ਆ।
ਬੁਖਾਰ ਬਖੂਰ ਨਹੀਂ? ਬੁਖਾਰ ਤਾਂ ਨਹੀਂ ਹੈਗਾ।
ਮੈਂ ਕਿਹਾ ਕੁਛ ਖਾਧਾ?
ਓਦਾਂ ਹੀ ਸਿਰ ਪੀੜ ਹੋਈ ਜਾਣ ਡਈ ਤੇ ਚੱਕਰ ਹੀ ਆਈ ਜਾਣ ਡੇ ਨਾਲ।
ਆਂਦੀ ਖਾਧਾ ਵੀ ਕੁਛ ਨੀ ਸਵੇਰ ਦਾ, ਚਾਹ ਪੀਤੀ ਘੁੱਟ ਕੇ ਤੇ ਪਚੀ ਓਦਾਂ।
ਚੱਲ ਫਿਰ ਮੈਂ ਦਵਾਈ ਲਿਆਵਾਂ ਇਹਦੀ ਨਾਲ ਜਾ ਕੇ।
ਇਹ ਤੁਸੀਂ ਡੈਡੀ ਨਾਲ ਚੱਲ ਜਾਗੇ ਦਵਾਈ ਲੈਣ?
ਚੱਲ ਜਾਂਦੀ ਆ।
ਤੇ ਜਿੱਦਾਂ ਹੁਣ ਆਂਦੀ ਉਲਟੀ ਵਾਲਾ ਮਨ, ਜੇ ਰਾਹ ਚ ਉਲਟੀ ਉਲਟੀ ਆ ਗਈ ਫੇਰ ਵੀ ਮੁਸ਼ਕਲ ਜਿਹਾ।
ਨਹੀਂ ਮੰਮੀ, ਮੈਂ ਤੁਹਾਨੂੰ ਪਤਾ ਤਾਂ ਹੈਗਾ ਪਾਰਸਲ ਆਇਆ ਸੀਗਾ ਤੇ ਮੈਂ ਉਹਨੂੰ ਆਪਣੀ ਸਹੇਲੀ ਨੂੰ ਕਿਹਾ ਵੀ ਆਪਣੇ ਘਰ ਰੱਖ ਲਾ।
ਅੱਛਾ। ਇੱਕ ਨਾ ਤੁਹਾਡੇ ਪਾਰਸਲਾਂ ਨੇ ਵੀ ਨਾ ਉਤਰਾ ਹੱਦ ਹੀ ਕਰ ਦਿੱਤੀ ਆ ਵੀ ਜਿਹੜੀ ਚੀਜ਼ ਵੇਂਦੀਆਂ ਚੁੱਕ ਪਾਰਸਲ ਚੁੱਕ। ਉਹ ਡੈਡੀ ਗੁੱਸੇ ਹੁੰਦਾ ਕੀ ਆਇਆ ਵਾ ਕੀ ਆ, ਮੈਂ ਕਦੀ ਆਖੂ ਚਿੱਠੀ ਆਈ, ਕਦੀ ਮੈਂ ਆਖੂ ਕੁਛ ਆਇਆ।
ਤੇ ਤਾਂ ਹੀ ਤੇ ਮੈਂ ਮੰਗਾਇਆ ਨਹੀਂ ਆ ਡੈਡੀ ਕੋ। ਮੈਂ ਕਿਹਾ ਹੁਣ ਚੱਲ ਮੈਂ ਸੂਟ ਮੰਗਾਏ ਸੀਗੇ, ਆਨਲਾਈਨ ਆਰਡਰ ਕਰਤੇ ਸੀਗੇ, ਹੁਣ ਮੈਂ ਫੜ ਲੈਣੀ ਆ ਜਾ ਕੇ।
ਤੇ ਫੇਰ ਏਦਾਂ ਕਰ ਹੁਣ, ਇਹਨੂੰ ਫਿਰ ਨਾਲ ਲੈ ਜਾ, ਦੋਵੇਂ ਜਣੀਆਂ ਜਾਓ ਫਿਰ।
ਆਹੋ।
ਦਵਾਈ ਦਵਾ ਕੇ ਚੱਜ ਨਾਲ ਬਿਠਾ ਕੇ ਤੇ ਫੇਰ ਆਪਣਾ ਫੜੀ ਪਾਰਸਲ ਚੰਗਾ।
ਨਹੀਂ ਉਹ ਮੈਂ ਹਾਂ।
ਜੇ ਸੈਟਲਮੈਂਟ ਹੋਊਗੀ ਤੇ ਫੇਰ ਹੀ ਪਾਰਸਲ ਫੜੀ, ਨਹੀਂ ਤੇ ਪਾਰਸਲ ਕੋਈ ਨਹੀਂ, ਉਹਨੂੰ ਫੋਨ ਕਰਦੀ ਫੇਰ ਆ ਜਾਊਗਾ।
ਹਾਂ, ਨਹੀਂ ਕੋਈ ਨਹੀਂ, ਉਹ ਤੇ ਮੇਰੀ ਸਹੇਲੀ ਘਰ ਹੀ ਪਿਆ ਵਾ, ਉਹਦੀ ਨਹੀਂ ਕੋਈ ਜ਼ਰੂਰੀ ਹੈਗੀ।
ਅੱਛਾ। ਆਹੋ।
ਉਹ ਤਾਂ ਬਸ ਮੈਂ ਉਹਦੇ ਗੇਟ ਅੱਗੇ ਸਕੂਟਰੀ ਖਿਲਾਰਨੀ ਤੇ ਉਹਨੇ ਦੇ ਦੇਣਾ।
ਸਕੂਟਰੀ ਫਿਰ ਕਿਹਦੀ ਲਿਆਉਣੀ?
ਤਾਈ ਕੀ ਲੈ ਜੰਨੀ ਆ ਸਕੂਟਰੀ।
ਅੱਛਾ ਅੱਛਾ, ਚੱਲ ਪੁੱਤ ਉੱਠ ਫਿਰ।
ਹਾਂ, ਚੱਲ ਮੈਂ ਲੈ ਆਵਾਂ ਤੇ ਨਾਲੇ ਮੈਂ ਕੱਪੜੇ ਬਦਲਣਾ ਤੇ ਗੁਰਵਰ ਦਾ ਧਿਆਨ ਰੱਖ ਲਿਓ ਤੁਸੀਂ।
ਠੀਕ ਆ ਠੀਕ ਆ। ਸਕੂਟਰੀ ਮੈਂ ਆਪਣੇ ਪੁੱਤ ਨੂੰ ਲੈ ਹੀ ਦੇਣੀ ਆ ਸਕੂਟਰੀ ਵੀ ਨਾ, ਸਕੂਟਰੀ ਦੀ ਮੰਗ ਬੜੀ ਰੋਜ਼ ਦਿਹਾੜੀ।
ਹਾਂ, ਉਹਨਾਂ ਚੰਗੇ ਨਾ।
ਨਹੀਂ ਮੰਮੀ, ਮੈਂ ਨਹੀਂ ਚਲਾਉਣੀ, ਮੈਨੂੰ ਡਰ ਲੱਗਦਾ।
ਡਰ ਕਾਹਤੋਂ ਲੱਗਦਾ ਪੁੱਤ, ਤੂੰ ਇੰਨੀ ਇੰਟੈਲੀਜੈਂਟ ਵਾ ਹਰੇ ਕੰਮ ਦੇ ਵਿੱਚ ਤੇ ਸਕੂਟਰੀ ਦਾ ਕਾਹਦਾ ਡਰ, ਸਾਈਕਲ ਨਹੀਂ ਚਲਾਉਣਾ ਆਉਂਦਾ?
ਨਹੀਂ ਆਉਂਦਾ, ਪਰ ਡਰ ਲੱਗਦਾ ਸਕੂਟੀ ਤੋਂ।
ਇੱਕ ਵਾਰ ਚਲਾਈਏ ਨਾ ਤੇ ਝੱਟ ਚਲਾਉਣੀ ਆ ਜਾਂਦੀ ਆ, ਤੇ ਨਾਲੇ ਮੈਨੂੰ ਸੁੱਖ ਹੋ ਜੂ, ਡੈਡੀ ਕਿਸੇ ਵੇਲੇ ਪੈਲੀ ਬੰਨੇ ਗਿਆ ਹੋਊਗਾ ਤੇ ਆਪਾਂ ਦੋਵੇਂ ਜਣੇ ਚੱਲ ਜਿਆ ਕਰਾਂਗੇ ਜਿੱਥੇ ਜਾਣਾ। ਮਨਪ੍ਰੀਤ ਨੇ ਹੁਣ ਕਿੰਨੀ ਕੁ ਵਾਰ ਖੜਿਆ ਕਰਨਾ ਹਨਾ, ਹੁਣ ਕੋਈ ਨਾ ਕੋਈ ਕੰਮ ਤੇ ਪਿਆ ਰਹਿੰਦਾ ਘਰਾਂ ਦੇ ਵਿੱਚ।
ਹਮ।
ਠੀਕ ਆ, ਚੱਲ ਉੱਠ ਮੇਰਾ ਪੁੱਤ, ਉੱਠ ਉੱਠ, ਦਵਾਈ ਲਿਆਓਗੇ, ਦਵਾਈ ਲਿਆ ਕੇ ਤੇ ਖਾ ਕੇ ਤੇ ਰੈਸਟ ਕਰ। ਮੇਰੇ ਪੁੱਤ ਨੇ ਕੋਈ ਕੰਮ ਨਹੀਂ ਕਰਨਾ ਚੰਗਾ, ਜਦੋਂ ਸਰੀਰ ਨਹੀਂ ਠੀਕ ਤੇ ਕੰਮ ਕਿਉਂ ਕਰਨਾ ਵਾ? ਕੋਈ ਨਹੀਂ, ਅੱਜ ਤੂੰ ਛੁੱਟੀ ਕਰ ਲੈ ਚੰਗਾ, ਅੱਜ ਨਹੀਂ ਜਾਣਾ। ਮੈਂ ਤਾਂ ਗਈ ਕਿਰਨ ਨੂੰ ਸੱਦਣ।
ਆ ਮੈਂ ਉਡੀਕਣ ਡਿਆ ਬਾਹਰ, ਮੈਂ ਕਿਹਾ ਵੀ ਆਈ ਨਹੀਂ ਗਈ। ਹਾਂ,
ਨਹੀਂ ਉਹ ਤੇ ਜਾਣਾ ਨਹੀਂ ਉਹਨੇ ਅੱਜ, ਠੀਕ ਨਹੀਂ ਗੀ।
ਕੀ ਗੱਲ ਹੋਈ ਹੈ?
ਆਂਦੀ ਵੀ ਮੈਨੂੰ ਚੱਕਰ ਆਉਣ ਡੇ ਤੇ ਸਿਰ ਪੀੜ ਬੜੀ ਹੋਣ ਡਈ ਤੇ ਘਬਰਾਹਟ ਜੀ ਹੋਣ ਡਈ ਆ।
ਤੇ ਮੈਂ ਜਾਣਾ ਵਾ, ਦਵਾਈ ਲਿਆਵਾਂ ਉਹਦੇ ਲਈ?
ਨਹੀਂ ਨਹੀਂ, ਉਹ ਚੱਲੀਆਂ ਵਾ, ਮਨਪ੍ਰੀਤ ਤੇ ਕਿਰਨ ਚੱਲੀਆਂ ਦਵਾਈ ਲੈਣ, ਤੇ ਮੈਂ ਕਿਹਾ ਚੱਲ ਤੁਸੀਂ ਦਵਾਈ ਲੈ ਆਓ ਫਿਰ ਜਾ ਕੇ ਵਿਖਾ ਲਿਆ, ਚੈੱਕਅਪ ਕਰਾ ਲਿਆ ਕੀ ਗੱਲ ਵਾ।
ਕੌਣ? ਚੱਲ ਲੈ ਆਉਣ ਫਿਰ, ਉਹ ਦਵਾਈ ਲੈ ਆਉਣ ਫਿਰ। ਮੇਰਾ ਵੀ ਲੱਕ ਦੁਖਣ ਡਿਆ, ਮੈਂ ਲੰਮਾ ਪੈ ਜਾਂਦਾ ਘੜੀ ਦਸ ਫਿਰ।
ਚੱਲ ਪੈ ਜਾਓ, ਅੰਦਰ ਹੀ ਪੈ ਜਾਓ ਫਿਰ ਲੰਮੇ।
ਮੰਮੀ
ਅੰਦਰ ਹੀ ਚੱਲ ਜੀ।
ਆਹੋ ਅੰਦਰ ਪੈ ਜਾਓ।
ਆਪਾਂ ਚੱਲੀਆਂ ਜੇ।
ਹਾਂਜੀ ਚੱਲ ਜਾਓ
ਮੰਮੀ ਚੱਲੀਆਂ ਆਪਾਂ।
ਚੱਲ ਜਾਓ ਪੁੱਤ, ਜਾਓ ਫਿਰ।
ਮੇਰਾ ਪੁੱਤ, ਧਿਆਨ ਨਾਲ ਜਾਇਓ ਹੌਲੀ ਹੌਲੀ ਚੰਗਾ।
ਚੰਗਾ ਚੰਗਾ।
ਆਹ
ਆਹ ਜਾਓ।
ਕਦੋਂ ਦੀਆਂ ਗਈਆਂ, ਆਈਆਂ ਨਹੀਂ ਗੀਆਂ, ਵੇਖਾਂ ਲੈ ਆ ਹੀ ਗਈਆਂ ਵਾ, ਆ ਗਈਆਂ ਚੰਗਾ ਹੋਇਆ।
ਲੈ ਮੰਮੀ ਇੱਥੇ ਖਲੋਤੇ ਸੀ।
ਹੋਰ ਮੈਂ ਤਾਂ ਉਡੀਕਣ ਡਈ ਪੁੱਤ ਕਦੋਂ ਦੀ, ਮੈਂ ਕਿਹਾ ਕਦੋਂ ਦੀਆਂ ਗਈਆਂ ਤੇ ਆਈਆਂ ਨਹੀਂ ਗੀਆਂ। ਚਲੋ ਆਜੋ ਆਜੋ ਬੈਠੇ।
ਚਲੋ ਚਲੋ, ਮੈਂ ਪਾਰਸਲ ਕੱਢ ਲਿਆਵਾਂ।
ਕਿੰਨਾ ਚਿਰ ਲਾਈ ਮਗਰ ਕੀ ਕਰਨ ਡੈ ਪਈ?
ਪਾਰਸਲ ਕੱਢਣ ਡੈ ਪਈ ਸੀ ਮੈਂ, ਹੁਣ ਕੱਢ ਹੀ ਲਵਾਂ।
ਅੱਛਾ ਅੱਛਾ, ਠੀਕ ਠੀਕ ਆ।
ਗੁਰਵਰ ਉੱਠਿਆ ਨੀ?
ਸੁੱਤਾ ਵਾ, ਉੱਠਣ ਨੂੰ ਫਿਰਦਾ ਮਾੜਾ ਮਾੜਾ, ਤੇ ਫੇਰ ਡੈਡੀ ਨੇ ਥਾਪੜ ਥੁੱਪੜ ਕੇ ਸਵਾਲਤਾ ਵਾ ਵੀ ਚੱਲ ਆਂਦੇ ਰੋਵੇ ਨਾ, ਫੇਰ ਮੁਸ਼ਕਲ ਹੋਊਗੀ, ਨਿਆਣਾ ਉੱਠ ਖਲੋਤਾ ਤੇ ਉਹ ਸੁੱਤੇ ਉੱਠਦਿਆਂ ਨਿਆਣਾ ਮਾਂ ਨੂੰ ਵੇਖਦਾ ਪਹਿਲਾਂ ਵੀ ਕਿੱਥੇ ਆ।
ਚੱਲ ਚੰਗਾ ਆ। ਆਹੋ।
ਤੇ ਦਵਾਈ ਲੈਣ ਗਈਆਂ, ਕੀ ਦੱਸਿਆ ਫਿਰ ਡਾਕਟਰ ਨੇ? ਕਿਹਦੇ ਕੋਲ ਗਈਆਂ ਸੀ ਲੈਣ ਦਵਾਈ?
ਪਿੰਡ ਹੀ ਗਈਆਂ ਸੀਗੀਆਂ ਨਰਸ ਕੋ।
ਹਾਂ, ਕੀ ਆਖਿਆ ਉਹਨੇ?
ਆਖਣਾ ਕੀ ਆ, ਟੈਨਸ਼ਨਾਂ ਤੇ ਵਧੀ ਜਾਣ ਡੀਆਂ ਵਾ।
ਹਾਂ। ਹਾਏ, ਕੀ ਮਾੜੀ ਗੱਲ ਦੱਸ ਦਿੱਤੀ ਆ? ਹਾਏ, ਸ਼ੁਕਰ ਹੋਇਆ ਕਿ, ਸ਼ੁਕਰ ਹੋਇਆ ਕਿਤੇ, ਹੇ ਬਾਬਾ ਤੇਗ ਬਹਾਦਰ ਸਾਹਿਬ, ਤੂੰ ਕਿਰਪਾ ਕੀਤੀ ਮਹਾਰਾਜ, ਤੂੰ ਤੇ ਬਹੁਤ ਸੋਹਣਾ ਕੀਤਾ ਦਾਤਿਆ।
ਪ੍ਰੈਗਨੈਂਸੀ ਆ ਕਿਰਨ ਨੂੰ। ਮੰਮੀ, ਮੈਨੂੰ ਤੇ ਇਹ ਨਹੀਂ ਪਤਾ ਲੱਗਣ ਡਿਆ ਕਿ ਮੈਂ ਖੁਸ਼ੀ ਮਨਾਵਾਂ ਕਿ ਕੀ ਕਰਾਂ।
ਹਾਂ। ਹਾਏ, ਤੇ ਖੁਸ਼ੀ ਨਹੀਂ ਮਨਾਉਣੀ ਤੇਰੇ ਭਰਾ ਦੀ ਅਨਸਾ।
ਮੰਮੀ, ਖੁਸ਼ੀ ਕੀ ਮਨਾਵਾਂ, ਮੈਨੂੰ ਸਮਝ ਨਹੀਂ ਲੱਗਦੀ ਵੀ ਕੀ ਮਨਾਵਾਂ। ਉਹ ਆਊਗਾ ਵਾਪਸ?
ਹਾਂ, ਤੇ ਹੋਰ ਆਉਣਾ ਨਹੀਂ ਉਹਨੇ? ਹਾਏ, ਤੂੰ ਕੀ ਭਾਲਦੀ ਆ?
ਮੰਮੀ, ਤੈਨੂੰ ਪਤਾ ਨਹੀਂ ਆ ਉਹਦਾ ਕਿੱਦਾਂ ਦਾ ਵਾ ਉਹ।
ਤੇ ਕਿੱਦਾਂ ਦਾ ਵਾ ਉਹ? ਉਹਦੇ ਘਰ ਹੀ ਨਹੀਂ ਆਉਣਾ ਜਿੱਦਾਂ ਦਾ ਵੀ ਹੈਗਾ ਵਾ ਉਹ।
ਤੇ ਮੰਮੀ, ਪਹਿਲੀ ਉਹਦੀ ਛੱਡੂਗੀ ਤੇ ਘਰ ਆਊਗਾ?
ਕੀ ਪਤਾ ਹੁੰਦਾ ਵਾ, ਜੇ ਕਿਸਮਤ ਚੰਗੀ ਹੋਊ ਤੇ ਸਾਰੇ ਕੰਮ ਹੀ ਹੋ ਜਾਂਦੇ ਚੰਗੇ ਹੀ।
ਉਹੋ ਤੇ ਗੱਲ ਵਾ ਵੀ ਕੀ ਪਤਾ ਹੀ ਆ ਨਾ, ਕੀ ਪਤਾ ਤੇ ਸਾਰਾ ਸਿਆਪਾ ਵਾ।
ਹਾਂ,
ਪਤਾ ਹੋਵੇ ਪੱਕਾ ਵੀ ਉਹਨੇ ਆਉਣਾ ਵਾ ਤੇ ਫੇਰ ਤੇ ਬੰਦਾ ਕਰੇ।
ਹੱਦ ਹੋ ਗਈ।
ਇੱਥੇ ਮੈਂ ਤੇ ਕਿਹਾ ਸੀ ਕਿ ਚੱਲ ਵਿਆਹ ਵਾ ਹਨਾ, ਜੇ ਪਤਾ ਲੱਗ ਜੂਗਾ ਕੱਲ ਨੂੰ ਤਲਾਕ ਤਲੂਕ ਕਰ ਲੂਗੀ।
ਹੂੰ।
ਆ ਹੁਣ ਨਿਆਣਾ ਹੋ ਗਿਆ ਵਾ ਇਹਦਾ, ਮੈਂ ਕਹਿੰਨੀ ਵੀ ਵੇਖ ਲਓ ਰੱਖਣਾ ਕਿ ਕੀ ਕਰਨਾ ਵਾ ਤੁਸੀਂ।
ਹਾਏ ਨਹੀਂ, ਸਾਡੇ ਪੁੱਤ ਦੀ ਅਣਸਾ ਵਾ, ਅਸੀਂ ਤੇ ਨਹੀਂ ਕੁਛ ਵੀ ਕਰਨਾ ਪੁੱਤ। ਸਾਨੂੰ ਤੇ ਕਿਤੇ ਇੰਨੀ ਖੁਸ਼ੀ, ਮੇਰਾ ਜੀ ਕਹਿੰਦਾ ਤੇਰੇ ਡੈਡੀ ਨੂੰ ਦੱਸਾਂ ਜਾ ਕੇ ਛੇਤੀ ਛੇਤੀ ਵੀ ਖੁਸ਼ੀ ਵਾਲੀ ਗੱਲ ਹੋਈ ਆ।
ਤੇ ਮੰਮੀ, ਇਹ ਕਿਹੜਾ ਲੁਕਿਆਂ ਲੁਕਣੀਆਂ ਵਾ ਗੱਲਾਂ, ਇਹ ਗਾਂਹ ਨੂੰ ਹੀ ਆਉਣੀਆਂ ਵਾ, ਸਾਰਿਆਂ ਨੂੰ ਪਤਾ ਲੱਗਣਾ ਵਾ, ਜਿਹਨੂੰ ਨਾ ਵੀ ਦੱਸਿਆ ਨਾ ਉਹਨੂੰ ਵੀ ਪਤਾ ਲੱਗਣਾ ਵਾ ਇਹ।
ਤੇ ਫੇਰ ਕੀ ਅਲੋਕਾਰ ਵਾ, ਸਾਡੇ ਪੁੱਤ ਦਾ ਬੱਚਾ ਹੋਣਾ ਵਾ, ਕਿਸੇ ਦਾ ਵਾ।
ਤੇ ਮੰਮੀ, ਇਹ ਤੇ ਗੱਲ ਨਹੀਂ ਨਾ ਹੈਗੀ ਵੀ ਕਿਸੇ ਦਾ ਵਾ ਕਿ ਕੀ ਆ।
ਹੂੰ।
ਜਦੋਂ ਉਹਨੂੰ ਪਤਾ ਹੀ ਨਹੀਂ ਆ ਡੰਗਰ ਜੇ ਨੂੰ ਵੀ ਮੈਂ ਆਉਣਾ ਵਾ ਕਿ ਨਹੀਂ ਆਉਣਾ, ਉਹਦਾ ਕੀ ਕੀ ਉਹਨੇ ਮੈਨੂੰ ਉਹਦਾ ਸਿਸਟਮ ਹੀ ਨਹੀਂ ਸਮਝ ਲੱਗਣ ਡਿਆ। ਉਹੋ ਜਿਹੇ ਤੁਸੀਂ ਆ, ਉਹੋ ਜਿਹਾ ਰੱਬ ਵਾ, ਮੈਨੂੰ ਨਹੀਂ ਪਤਾ ਲੱਗਣ ਡਿਆ ਵੀ ਕੱਲ ਨੂੰ ਤੁਹਾਡੇ ਜਿਹੜੀ ਆ ਕਿੱਧਰ ਨੂੰ ਗੱਲ ਜਾਣੀ ਆ ਤੇ ਕਿੱਧਰ ਨੂੰ ਜਾਣਾ।
ਬਹੁਤਾ ਨਾ ਬੋਲੀ ਜਾ, ਮੇਰੀ ਗੱਲ ਸੁਣ, ਕਿਤੇ ਬੱਚਾ ਹੋ ਜਾਊਗਾ, ਕਿਤੇ ਖੇਡੇ ਲੱਗੂਗੀ, ਆਰੇ ਲੱਗ ਜੂਗੀ। ਕਈ ਵਾਰ ਮੁੜ ਕੇ ਬੱਚਾ ਹੋਇਆ ਹੋਵੇ ਤੇ ਆਪਣੇ ਬੱਚੇ ਨੂੰ ਖਿਡਾਈਏ ਤੇ ਬੰਦੇ ਦੇ ਫੋਨ ਦਾ ਖਿਆਲ ਵੀ ਨਹੀਂ ਰਹਿੰਦਾ ਵੀ ਅੱਜ ਆਇਆ ਕਿ ਨਹੀਂ ਆਇਆ। ਇੰਨਾ ਬੰਦਾ ਬਿਜੀ ਹੋ ਜਾਂਦਾ ਆਪਣੇ ਬੱਚਿਆਂ ਦੇ ਵਿੱਚ।
ਮੰਮੀ, ਜਿੱਦਾਂ ਮਰਜ਼ੀ ਆ, ਜਿੰਨੇ ਮਰਜ਼ੀ ਬੱਚੇ ਹੋ ਜਾਣ, ਜਿਹੜਾ ਘਰ ਵਾਲਾ ਵਾ ਨਾ, ਘਰ ਵਾਲੇ ਦਾ ਸਾਥ ਘਰ ਵਾਲੇ ਦਾ ਹੀ ਹੁੰਦਾ ਵਾ।
ਹੂੰ। ਹੂੰ। ਕੋਈ ਨਹੀਂ, ਉਹ ਫੋਨ ਕਰਦਾ ਹੀ ਆ, ਕੁਛ ਨਹੀਂ ਹੁੰਦਾ।
ਮੰਮੀ, ਫੋਨ ਨੂੰ ਕੀ ਕਰਨਾ ਵਾ, ਜਿੰਨਾ ਚਿਰ ਤੱਕ ਉਹਨੇ ਉੱਥੇ ਨਾ ਖੜੀ ਅਗਲੀ ਨੂੰ, ਦੂਜੀ ਨੂੰ ਉਹਨੇ ਛੱਡਿਆ ਨਾ। ਇਹ ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਉੱਥੇ ਉਹਦਾ ਵਿਆਹ ਹੋਇਆ ਤਾਂ ਇੱਥੇ ਤੁਸੀਂ ਇਹ ਕਰਤਾ, ਨਾ ਕੋਈ ਤਲਾਕ ਹੋਇਆ ਨਾ ਕੁਛ ਹੋਇਆ।
ਉੱਦਾਂ ਤੂੰ ਵੀ ਦੁਸ਼ਮਣ ਹੀ ਬਣ ਗਈ, ਮੈਨੂੰ ਲੱਗਣੀ ਤੂੰ ਵੀ ਦੁਸ਼ਮਣ ਹੀ ਬਣ ਗਈ, ਹੱਦ ਹੋ ਗਈ ਤੇਰੇ ਵਾ।
ਪਹਿਲੇ ਨੰਬਰ ਦੁਸ਼ਮਣ ਨਹੀਂ ਬਣ ਗਈ ਮੰਮੀ, ਮੈਂ ਦੁਸ਼ਮਣ ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝਦੇ।
ਹੂੰ। ਹੱਦ ਹੀ ਕਰੀ ਜਾਂਦੀ ਤੂੰ ਵੀ।
ਮੈਨੂੰ ਉਹ ਕੁੜੀ ਵੱਲ ਵੇਖ ਵੇਖ ਕੇ ਮੇਰੇ ਦਿਲ ਨੂੰ ਤੇ ਘੇਰ ਪੈਂਦੀ।
ਨਹੀਂ, ਸਾਨੂੰ ਤੇ ਬੜੀ ਖੁਸ਼ੀ ਆ। ਮੈਂ ਤੇ ਹੁਣ ਤੇਰੇ ਡੈਡੀ ਨੂੰ ਇਹੋ ਦੱਸਣ ਲੱਗੀ ਵੀ ਤੂੰ ਦਾਦਾ ਬਣਨ ਵਾਲਾ ਵਾ, ਤੇ ਮੈਂ ਤਾਂ ਹੁਣ ਉਹਨੂੰ ਕੰਮ ਨਹੀਂ ਕਰਨ ਦੇਣਾ ਕੋਈ, ਜਾਂ ਤੇ ਮੈਂ ਕਹਿਣਾ ਵੀ ਨਾ ਜਾ ਡਿਊਟੀ ਤੇ, ਜੇ ਜਾਣਾ ਵਾ ਤੇ ਚਲੋ ਮੈਂ ਸਲਾਹ ਕਰਦੀ, ਪੁੱਛਦੀ ਵੀ ਕਿੱਦਾਂ ਕਰਨਾ ਕਿੱਦਾਂ ਨਹੀਂ। ਸਾਰਾ ਕੁਝ ਵਧੀਆ ਵਾ।
ਉਹ ਤੇ ਨਹੀਂ ਮੈਨੂੰ ਪਤਾ ਉਹ ਤੁਹਾਡੇ ਘਰ ਦਾ ਮਸਲਾ, ਮੈਂ ਤੇ ਗਈ ਹੁਣ ਦੂਜੇ ਘਰ ਵਿਆਹੀ, ਪਰ ਮੈਨੂੰ ਇਹ ਦਿਖਣ ਡਿਆ ਵਾ ਵੀ ਤੁਹਾਡਾ ਜਿਹੜਾ ਨਾ ਆਉਣ ਵਾਲਾ ਭਵਿੱਖ ਬੜਾ ਮਾੜਾ ਜੇ।
ਪਰ ਭਾਵੇਂ ਜਿੱਦਾਂ ਸਾਨੂੰ ਚਲੋ ਕੋਈ ਨਹੀਂ, ਜੇ ਸਾਨੂੰ ਪਤਾ ਲੱਗਦਾ ਨਾ ਮਾੜਾ ਵੀ ਸਾਡਾ ਪੁੱਤ ਜੋ ਕੁਛ ਹੈਗਾ ਸਾਨੂੰ ਪਤਾ ਵਾ, ਪਰ ਤੂੰ ਆਣ ਕੇ ਹੋਰ ਗੱਲਾਂ ਵਧਾ ਚੜਾ ਕੇ ਤੇ ਨਾ ਕਰ। ਤੂੰ ਸਗੋਂ ਕਹਿ ਵੀ ਮੰਮੀ ਕੋਈ ਗੱਲ ਨਹੀਂ, ਤੂੰ ਸਗੋਂ ਮੈਨੂੰ ਹੋਰ ਚੁੰਨਣਾ ਦੇ ਦੇ ਕੇ ਪਰੇਸ਼ਾਨ ਕਰਨ ਡਈ ਆ। ਹੁਣ ਮੈਂ ਤੇਰੇ ਡੈਡੀ ਨੂੰ ਦੱਸਾਂ ਇਹ ਗੱਲਾਂ ਸਾਰੀਆਂ ਵੀ ਕੁੜੀ ਵੀ ਇਦਾਂ ਕਹੀ ਜਾਂਦੀ ਆ, ਉਹ ਕੀ ਸੋਚੂਗਾ ਫਿਰ?
ਤੇ ਮੰਮੀ, ਮੈਂ ਸੱਚ ਹੀ ਕਹਿਣ ਡਈ। ਤੇ ਡੈਡੀ ਕਿਹੜਾ ਮੰਨਦਾ ਵਾ, ਉਹਨੂੰ ਮੈਂ ਕਿਹੜਾ ਨਹੀਂ ਕਹਿੰਨੀ, ਉਹਨੂੰ ਵੀ ਕਹਿੰਨੀ ਆ, ਪਰ ਉਹ ਕਹਿੰਦਾ ਨਾ ਮੈਂ ਤੇ ਮੇਰੇ ਆਹ ਵਾਕਬ ਉਹ ਵਾਕਬ। ਕੱਲ ਨੂੰ ਜਦੋਂ ਭੀੜ ਪੈ ਗਈ ਨਾ, ਕਿਸੇ ਨੇ ਨਹੀਂ ਕੰਮ ਆਉਣਾ, ਵੇਖ ਲਿਓ ਤੁਸੀਂ।
ਚੱਲ ਰੱਬ ਤੇ ਹੈਗਾ ਹੀ ਆ ਨਾ ਫਿਰ।
ਰੱਬ ਨੇ ਵੀ ਝੂਠਿਆਂ ਦਾ ਸਾਥ ਦੇਣਾ।
ਆਪਣਾ ਬਸ ਢੱਕਣ ਢੱਕਣ ਲਈ ਤੇ ਆਪਣਾ ਘਰ ਵਸਾਉਣ ਲਈ ਸਿਰਫ ਆਪਣੀਆਂ ਜਿੱਦਾਂ ਪੂਰੀਆਂ ਕਰ ਛੱਡੀਆਂ ਤੁਸੀਂ।
ਗੱਲਾਂ ਨਾ ਕਰ। ਪੰਮੀ ਦਾ ਦੇਰ ਬਾਹਰ ਗਿਆ ਸੀ ਨਾ, ਮਗਰੋਂ ਕੁੜੀ ਹੋਈ ਸੀ ਤੇ 26 ਸਾਲਾਂ ਦੀ ਕੁੜੀ ਹੋ ਗਈ ਤੇ ਅੱਜ ਵਿਆਹ ਧਰਿਆ ਕੁੜੀ ਦਾ, ਤੇ ਉਦੋਂ ਉਹ ਬਾਹਰੋਂ ਗੋਰੀ ਨੂੰ ਨਾਲ ਲੈ ਕੇ ਆਇਆ ਸੀਗਾ ਤੇ ਉਹਨੇ ਤਾਂ ਕੁਛ ਨਹੀਂ ਸੀ ਕਿਹਾ। ਤੂੰ ਉਦਾਂ ਮੈਨੂੰ ਦੁਖੀ ਕਰਨ ਡਈ ਆ। ਤੂੰ ਆ ਤਾਂ ਗਈ 4 ਦਿਨ ਰਹਿਣ ਵਾਲੀ ਨਾ, ਪਰ ਤੂੰ ਵੀ ਮੇਰਾ ਲਹੂ ਹੀ ਪੀ ਲਿਆ ਆਣ ਕੇ। ਉੱਤੋਂ ਤੇ ਮੁੰਡੇ ਦੀ ਟੈਨਸ਼ਨ, ਜੋ ਕੁਛ ਕਰਦਾ ਸਾਨੂੰ ਕਿਹੜਾ ਭੁਲੇਖਾ ਵਾ, ਤੇ ਦੂਜਾ ਨਹੁੰ ਨੂੰ ਕਿਰਨ ਨੂੰ ਲੋਕੀ ਚੁੱਕਣਾ ਦੇ ਦੇ ਕੇ ਇਰਾਦਾ ਵੀ ਇਹਨਾਂ ਦਾ ਘਰ ਨਾ ਵਸ ਜਾਵੇ, ਤੇ ਰਹਿੰਦਾ ਖੁੰਦਾ ਤੂੰ ਮੈਨੂੰ ਦੁਖੀ ਕਰਤਾ। ਤੂੰ ਆਪਣੇ ਭਰਾ ਦਾ ਘਰ ਵਸਣ ਵਿੱਚ ਖੁਸ਼ ਨਹੀਂ ਹੈਗੀ?
ਨਹੀਂ, ਏਦਾਂ ਦੀਆਂ ਕਿਹੜੀਆਂ ਗੱਲਾਂ ਹੋ ਗਈਆਂ ਕਿ ਖੁਸ਼ ਨਹੀਂ ਹੈਗੀ? ਮੈਂ ਜੋ ਸੱਚ ਵਾ ਉਹੀ ਕਹਿਣ ਡਈ ਆ। ਗੱਲ ਤੇ ਕਿਸੇ ਨੇ ਸੁਣਨੀ ਨਹੀਂ।
ਤੋੜ ਦੇ ਚੀਜ਼ਾਂ ਕਿ ਹੁਣ ਤੂੰ ਇਹੋ ਕੁਛ ਕਰਕੇ ਜਾਏਂਗੀ।
ਗੁਰਵਿੰਦਰ ਨੂੰ ਹੀ ਫੋਨ ਕਰਕੇ ਵੇਖਾਂ, ਪਰਸੋਂ ਦਾ ਫੋਨ ਹੀ ਨਹੀਂ ਆਇਆ ਉਹਨਾਂ ਦਾ। ਕਹਿੰਦੀ ਅੱਜ ਚੁੱਕ ਲੈਣਗੇ ਤੇ।
ਹਾਏ, ਕਿਰਨ ਤੇ ਗੁਰਵਿੰਦਰ ਨੂੰ ਫੋਨ ਕਰਨ ਡਈ ਆ। ਉਹ ਤਾਂ ਪਰਸੋਂ ਹੀ ਕਹਿੰਦਾ ਸੀ ਮੈਂ ਨਹੀਂ ਫੋਨ ਚੁੱਕਣਾ, ਤੇ ਉਹਨੇ ਤੇ ਗੱਲ ਹੀ ਨਹੀਂ ਕਰਨੀ ਉਹਦੇ ਨਾਲ। ਤੇ ਹੁਣ ਇਹ ਫੋਨ ਲਾਈ ਜਾਣ ਡਈ ਆ, ਤੇ ਹੁਣ ਕੀਤਾ ਕਿੱਦਾਂ ਹੋਣੀ ਤੇ ਕਿੱਦਾਂ ਨਹੀਂ। ਹਾਏ, ਮੈਂ ਤਾਂ ਪੰਗੇ ਨੂੰ ਫੜੀ ਗਈ ਆ। ਚੰਗੀ ਗੱਲ ਹੋਈ ਆ, ਹੁਣ ਇਹਨੇ ਡਿਊਟੀ ਚਲ ਜਾਣਾ ਵਾ, ਉੱਥੇ ਜਾ ਕੇ ਕੁੜੀਆਂ ਨਾਲ ਗੱਲਾਂ ਕਰੂਗੀ। ਕੁੜੀਆਂ ਨੇ ਵੀ ਇਹਨੂੰ ਕੁਛ ਨਾ ਕੁਛ ਹੋਰ ਦੱਸੀ ਜਾਣਾ ਵਾ, ਫਿਰ ਅਮਰਤ ਨੂੰ ਪਤਾ ਲੱਗ ਜਾਣਾ ਵਾ। ਅਮਰਤ ਨੇ ਤਾਂ ਅੱਗੇ ਇੰਨਾ ਕੁਛ ਇਹਦੇ ਨਾਲ ਕਰਿਆ, ਇੰਨਾ ਕੁਛ ਦੱਸਿਆ ਇਹਨੂੰ। ਉਹ ਤਾਂ ਅੱਗੇ ਉਹਦੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਦੱਸਦੀ ਸੀ ਆਣ ਆਣ ਕੇ, ਤੇ ਜੇ ਹੁਣ ਜਾ ਜਾ ਕੇ ਗੱਲਾਂ ਕੀਤੀਆਂ ਤੇ ਉਹਨੇ ਫੇਰ ਮੈਨੂੰ ਦੱਸ ਦੇਣਾ ਆਣ ਕੇ। ਹਾਏ, ਰੱਬ ਨੇ ਤਾਂ ਕਿਤੇ ਸਾਡੀ ਮਸਾਂ ਸੁਣੀ ਆ। ਮੈਂ ਤਾਂ ਨਹੀਂ ਬਾਬਾ ਚੰਗਾ ਚੰਗਾ ਕੰਮ ਕਰੀ ਸਾਰਾ। ਕਿੱਦਾਂ ਹੋਊਗੀ ਹੁਣ? ਬੜਾ ਮੁਸ਼ਕਲ ਹੋ ਗਿਆ ਸਾਡੇ ਵਾਸਤੇ ਤੇ। ਸਾਡਾ ਤੇ ਹੱਸਦਾ ਵਸਦਾ ਘਰ ਹੀ ਕਿਤੇ, ਕਿਤੇ ਹੁਣ ਨਜ਼ਰ ਨਾ ਲੱਗ ਜੇ ਕਿਸੇ ਦੀ। ਹਾਏ, ਬੜਾ ਔਖਾ ਵਾ। ਜੇ ਮੈਂ ਹੁਣ ਇਹਨੂੰ ਨਾ ਜਾਣ ਦੇਵਾਂ ਡਿਊਟੀ ਤੇ, ਤੇ ਡੈਡੀ ਨੇ ਨਹੀਂ ਛੱਡਣਾ ਇਹਦੇ ਨੇ ਮੈਨੂੰ। ਉਹਨੇ ਆਖਣਾ ਵੀ ਇਹ ਕੁੜੀ ਨੂੰ ਕੁਛ ਕਵੀਂ ਨਾ। ਉੱਦਣ ਮੈਨੂੰ ਕਹਿੰਦੇ ਸੀਗੇ ਵੀ ਜੇ ਕੁੜੀ ਨੂੰ ਕੁਛ ਕਹਿ ਤਾ ਤੇ ਫੇਰ ਵੇਖੀ। ਤੇ ਜੇ ਮੈਂ ਨਾ ਦੱਸਾਂ ਤੇ ਫੇਰ ਵੀ ਚੱਲ ਅੱਛਾ ਕੋਈ ਗੱਲ ਨਹੀਂ, ਕਿਰਨ ਨੂੰ ਮਾੜਾ ਜਿਹਾ ਟੋਹ ਕੇ ਵੇਖਦੀ ਹਾਂ। ਜੇ ਮੇਰੇ ਆਖੇ ਲੱਗ ਜੂਗੀ ਤੇ ਖਰਿਆ ਸੂਤਰ ਆ ਹੀ ਜਾਵੇ, ਨਾਲੇ ਚੱਲ ਘਰ ਰਹੂਗੀ, ਰੈਸਟ ਕਰੂਗੀ। ਪੁੱਛ ਕੇ ਵੇਖਦੀ ਹਾਂ ਭਲਾ ਕੀ ਆਂਦੀ ਆ।
ਹਾਏ ਰੱਬਾ, ਚੁੱਕਦੇ ਨਹੀਂ ਆ, ਪਤਾ ਨਹੀਂ ਕਿੱਥੇ ਚਲ ਜਾਂਦੇ ਆ। ਨਾ ਹੀ ਆਪ ਕੀਤਾ ਆ ਬੰਦਾ ਜਾਂ ਆਪ ਹੀ ਕਰ ਲੇ। ਮੈਸੇਜ ਵੀ ਕਰ ਦੇਣਾ ਇੱਕ ਤਾਂ ਵੀ ਹੌਸਲਾ ਹੋ ਜਾਂਦਾ ਕਿ ਚੱਲ ਮੈਸੇਜ ਆਇਆ ਵਾ ਕਿ ਮੈਂ ਬਿਜ਼ੀ ਆ ਹਾਲੇ, ਮੇਰੇ ਕੋਲ ਨਹੀਂ ਕਾਲ ਹੋਣੀ। ਹਾਏ, ਟਾਈਮ ਵੀ ਕਿੰਨਾ ਹੋਇਆ, ਮੈਂ ਜਾਵਾਂ ਤੇ ਸਮਾਨ ਮੰਮੀ ਨੂੰ ਕਹਿੰਦੀ ਆ, ਮੰਮੀ ਟਿਫਨ 'ਚ ਨਾ ਫਰੂਟ ਪਾ ਦਿਓ ਥੋੜਾ ਜਿਹਾ ਕੱਟ ਕੇ।
ਮੰਮੀ।
ਹਾਂਜੀ ਪੁੱਤ।
ਉਹ ਫਰੂਟ ਪਾ ਦਿਓ ਹਾਂ ਥੋੜਾ ਜਿਹਾ ਮੇਰੇ ਲਈ, ਐਪਲ ਕੱਟ ਕੇ, ਤੇ ਮੈਂ ਫਿਰ ਜਾਣਾ ਸੀਗਾ, ਲੇਟ ਹੋਣ ਡਈ ਅੱਗੇ।
ਫਰੂਟ ਤੇ ਪੁੱਤ ਮੈਂ ਪਾ ਦਿੰਨੀ ਆ, ਨਾਰਾਂ ਦੇ ਦਾਣੇ ਵੀ ਕੱਢ ਕੇ ਰੱਖੇ ਆ, ਦੋਵੇਂ ਚੀਜ਼ਾਂ ਪਾ ਦਾਂ?
ਅੱਛਾ, ਪਾ ਦਿਓ ਫਿਰ ਥੋੜੀਆਂ ਥੋੜੀਆਂ ਦੋਵੇਂ, ਤੇ ਮੈਂ ਫਿਰ ਖਾ ਲੂੰਗੀ ਵਿੱਚ।
ਚੱਲ ਉਹ ਤੇ ਮੈਂ ਪਾ ਦਿੰਨੀ, ਕੋਈ ਨਹੀਂ। ਤੇ ਮੇਰੀ ਗੱਲ ਸੁਣ, ਇੱਕ ਮੈਂ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ।
ਮੈਂ ਨਹੀਂ ਆ ਪੁੱਤ, ਜਿੱਦਾਂ ਹੁਣ ਪ੍ਰੈਗਨੈਂਸੀ ਦੱਸੀ ਆ ਤੇ ਕੱਲ ਪਰਸੋਂ ਵੇ ਤੂੰ ਠੀਕ ਨਹੀਂ ਰਹੀ, ਤੇ ਜੇ ਹੁਣ ਤੈਨੂੰ ਰੈਸਟ ਚਾਹੀਦੀ ਆ, ਤੇ ਜੇ ਪੁੱਤ ਤੂੰ ਨਾ ਜਾਵੇਂ ਡਿਊਟੀ ਤੇ, ਤੇ ਤਾਂ ਕੀ ਆ?
ਨਹੀਂ, ਉਹ ਤੇ ਨਹੀਂ ਮੰਮੀ ਕੋਈ ਗੱਲ, ਪਰ ਉੱਥੇ ਪਤਾ ਕੀ, ਹੁਣ ਮੈਂ ਘਰ ਸਾਰੀ ਦਿਹਾੜੀ ਵੀ ਕੀ ਕਰਾਂ, ਤੁਸੀਂ ਆਪ ਦੱਸੋ ਨਾ।
ਘਰ ਪੁੱਤ ਰੈਸਟ ਕਰਨੀ ਆ ਕਿ ਹੋਰ ਕੀ ਕਰਨਾ ਵਾ?
ਟੀਵੀ ਵੇਖ ਕੇ ਵੀ ਬੋਰ ਹੋ ਜਾਂਦੀ, ਫੋਨ ਵੀ ਬੰਦਾ ਕਿੰਨਾ ਕੁ ਚਲੋ, ਉੱਥੇ ਚਲੋ ਘੜੀ ਨਾ ਬੰਦਾ ਆਪਸ 'ਚ ਬਹਿੰਦਾ, ਗੱਲਾਂ ਬਾਤਾਂ ਮਾਰਦਾ ਇੱਕ ਦੂਜੇ ਨਾਲ ਤੇ ਫਿਰ।
ਤੇ ਗੱਲਾਂ ਪੁੱਤ ਸਾਡੇ ਨਾਲ ਕਰ ਲਿਆ ਕਰੀ, ਅਸੀਂ ਤੇਰੇ ਨਾਲ ਗੱਲਾਂ ਕਿਹੜੀਆਂ ਕਰਦੇ ਨਹੀਂਗੇ।
ਨਹੀਂ, ਤੁਸੀਂ ਕਰਦੇ, ਪਰ ਉੱਥੇ ਫਿਰ ਥੋੜਾ ਹੋ ਜਾਂਦਾ ਨਾ, ਬੰਦਾ ਬਾਹਰ ਘਰੋਂ ਨਿਕਲੇ ਤੇ ਮਾਹੌਲ ਵੀ ਥੋੜਾ ਚੇਂਜ ਹੋ ਜਾਂਦਾ ਜਿੱਦਾਂ ਹਨਾ।
ਮਾਹੌਲ ਤਾਂ ਪੁੱਤ ਚੇਂਜ ਹੁੰਦਾ ਵਾ, ਇਹ ਹੁੰਦਾ ਵਾ ਵੀ ਚੱਲ ਜਿੱਦਾਂ ਹੁਣ ਥੋੜਾ ਥੋੜਾ ਟਾਈਮ ਹੋਇਆ ਵਾ ਜੇ, ਤੇ ਇਸ ਕਰਕੇ ਰੈਸਟ ਵੀ ਜ਼ਰੂਰੀ ਆ।
ਹਾਂਜੀ।
ਤੇ ਪੁੱਤ ਪੈਸੇ ਤੇ ਸਾਰੀ ਉਮਰ ਕਮਾਉਣੇ ਆ।
ਨਹੀਂ, ਉਹ ਤੇ ਗੱਲ ਹੈਗੀ ਆ।
ਹੂੰ।
ਪਰ ਫਿਰ ਮੇਰਾ ਆਪਣਾ ਹੁੰਦਾ, ਘਰ ਨਹੀਂ ਰਿਹਾ ਜਾਂਦਾ।
ਪਰ ਪਤਾ ਇੱਕ ਗੱਲ ਹੋਰ ਵੀ ਆ, ਮੈਂ ਤੇ ਇਹ ਸੋਚਦੀ ਵੀ ਜਿੱਦਾਂ ਤੂੰ ਜਾਨੀ ਸਵੇਰ ਤੋਂ ਤੇ ਸਫ਼ਰ ਦੇ ਵਿੱਚ ਵੀ ਜਾਨੀ, ਸੜਕਾਂ ਵੀ ਅੱਜ ਕੱਲ੍ਹ ਕਿਹੜੀਆਂ ਚੱਜ ਦੀਆਂ ਵਾ, ਤੇ ਸਾਰੀ ਦਿਹਾੜੀ ਉੱਥੇ ਬਹਿ ਬਹਿ ਥੱਕ ਜਾਣਾ ਤੇ ਸ਼ਾਮਾਂ ਨੂੰ ਘਰ ਆਉਣਾ। ਆਪਣੇ ਘਰ ਹੋਈਏ, ਕਦੀ ਲੰਮੇ ਪਓ, ਕਦੀ ਬਹੋ ਖਲੋ, ਕਦੀ ਸੈਰ ਕਰੋ, ਕਦੀ ਕੁਛ ਕਰੋ। ਉੱਥੇ ਤੇ ਆਪਾਂ ਬੱਝਣ ਵਾਲੀ ਗੱਲ ਹੁੰਦੀ ਹੈ ਨਾ ਸਾਡੀ, ਉੱਥੇ ਤੇ ਬੱਝੇ ਰਹਿਣ ਵਾਲੀ ਗੱਲ ਵਾ।
ਨਹੀਂ, ਉਹ ਗੱਲ ਤੇ ਹੈਗੀ ਤੁਹਾਡੀ ਕਿ ਵੱਜਣ ਵਾਲੀ, ਉੱਥੇ ਤੇ ਫਿਰ ਕੁਰਸੀ ਤੇ ਰਹਿਣਾ ਪੈਣਾ ਸਾਰੀ ਦਿਹਾੜੀ।
ਆਹੋ, ਤੇ ਫਿਰ ਕਿੰਨੀ ਮੁਸ਼ਕਲ ਵਾ।
ਹੂੰ।
ਕੱਲ ਨੂੰ ਪੁੱਤ ਬੱਚਾ ਜਦੋਂ ਹੋਣਾ ਵਾ, ਉਹ ਵੀ ਹੋਣਾ ਵਾ ਸਾਨੂੰ ਵੀ ਚੱਲ ਸਾਡਾ ਨਿਆਣਾ ਅਸੀਂ ਕਿੱਦਾਂ ਸਾਂਭਣਾ ਵਾ। ਮੈਂ ਤੇ ਇਹ ਵੀ ਸੋਚਦੀ ਆ ਵੀ ਉਹ ਆਪਾਂ ਕਿੱਦਾਂ ਸਾਂਭਾਂਗੇ ਨਿਆਣਾ ਮੁੜ ਕੇ, ਫਿਰ ਤੂੰ ਸਾਰੀ ਦਿਹਾੜੀ ਉੱਥੇ ਗਈ ਰਹੀ ਨਿਆਣਾ।
ਤੇ ਲੈ ਮੰਮੀ, ਤੁਸੀਂ ਸਾਂਭੋਗੇ ਨਾ ਬਸ ਭਲਾ।
ਅਸੀਂ ਤੇ ਪੁੱਤ ਸਾਂਭਾਂਗੇ, ਮੈਂ ਤੇ ਸੱਤ ਸੱਤ ਵਾਰੀ ਸਾਂਭੂਗੀ। ਅਸੀਂ ਤੇ ਇਹ ਦਿਨ ਉਡੀਕਦੇ ਆ। ਮੈਂ ਤੇ ਕਿਤੇ ਇੰਨੀ ਖੁਸ਼ ਹੋਣਾ, ਮੇਰਾ ਤੇ ਇਹੋ ਮਨ ਕਿ ਮੈਂ ਤੇ ਲੈ ਕੇ ਬੈਠੀ ਰਿਹਾ ਕਰਨਾ, ਮੈਂ ਫਿਰ ਕੋਈ ਕੰਮ ਨਹੀਂ ਕਰਿਆ ਕਰਨਾ, ਤੇ ਫਿਰ ਕੰਮ ਕੌਣ ਕਰੂਗਾ ਘਰ ਦਾ? ਫਿਰ ਆਪਾਂ ਰਲ ਮਿਲ ਕੇ ਨਾਲੇ ਘਰ ਦਾ ਕੰਮ ਕਰਾਂਗੇ, ਨਾਲੇ ਆਪਣਾ ਬੱਚਾ ਸੰਭਾਲਾਂਗੇ ਪੁੱਤ।
ਮੈਂ ਪਤਾ ਫਿਰ ਕੀ ਕਰਦੀ ਆ, ਕੋਈ ਟੀਚਿੰਗ ਲਾਈਨ ਦੇਖ ਲੈਂਦੀ, ਇੱਥੇ ਕੋਈ ਲਾਗੇ ਸਕੂਲ ਹੋਣਾ ਵਾ, ਉੱਥੇ ਫਿਰ ਜੋਬ ਕਰ ਲੈਂਦੀ ਆ, 6-7 ਘੰਟੇ ਜੋਬ ਬਣ, 2-2:30 ਵਜੇ ਘਰ ਆ ਜਾਇਆ ਕਰੂੰਗੀ।
ਪੁੱਤ 6-7 ਘੰਟੇ ਕਿਹੜੇ ਥੋੜੇ ਆ? ਨਿਆਣਾ ਤੇ ਕਿਤੇ ਰੋਣ ਡਿਆ ਪਏ ਤੇ ਚੁੱਪ ਨਹੀਂ ਕਰਦਾ ਹੁੰਦਾ ਜਿੰਨਾ ਚਿਰ ਤੱਕ ਮਾਂ ਚੁੱਕ ਕੇ ਨਾਲ ਨਾ ਲਾਵੇ। ਅਸੀਂ ਭਾਵੇਂ 100 ਵਾਰ ਚੁੱਕੀਏ ਨਾ, ਸਾਡੇ ਨਾਲ ਫੇਰ ਵੀ ਇੰਨੀ ਠੰਡ ਨਹੀਂ ਪੈਂਦੀ ਜਿੰਨੀ ਮਾਂ ਨਾਲ ਬੱਚੇ ਨੂੰ ਠੰਡ ਪੈਂਦੀ ਆ।
ਚਲੋ ਵੇਖ ਲੈਂਦੇ ਆ ਫਿਰ ਕੀ ਹੁੰਦਾ ਵਾ।
ਆਹੋ, ਕੋਈ ਨਹੀਂ। ਬਾਕੀ ਮੇਰਾ ਪੁੱਤ ਆਪਣੇ ਡੈਡੀ ਨੂੰ ਨਾ ਜ਼ਿਆਦਾ ਗੱਲਾਂ ਹਲੇ ਦੱਸੀ ਕੋਈ, ਉਹਨੇ ਮੈਨੂੰ ਗੁੱਸੇ ਹੋਣ ਡੈ ਪੈਣਾ ਵਾ।
ਨਹੀਂ ਨਹੀਂ, ਉਹਨਾਂ ਨੂੰ ਕੀ ਦੱਸਣਾ, ਕੋਈ ਨਹੀਂ, ਫਿਰ ਮੈਂ ਸੋਚ ਲੈਂਦੀ ਕੀ ਕਰਨਾ ਵਾ।
ਆਹੋ, ਕੋਈ ਨਹੀਂ। ਆਹੋ, ਕੋਈ ਨਹੀਂ, ਸਲਾਹ ਨਾਲ ਹੀ ਸਾਰੀ ਗੱਲ ਹੋਣੀ ਆ।
ਹਾਂਜੀ।
ਤੇ ਕੋਈ ਨਹੀਂ, ਫਿਰ ਤੂੰ ਸਕੂਲ ਦਾ ਵੇਖ ਲੈ ਹਜੇ ਥੋੜਾ ਬਹੁਤਾ ਟਾਈਮ, ਬਾਕੀ ਫੇਰ ਵੇਖੀ ਜਾਊਗੀ। ਠੀਕ ਆ?
ਚਲੋ ਠੀਕ, ਨਹੀਂ ਹਾਲੇ ਤੇ ਆ ਮੈਨੂੰ ਕਰਨੀ ਪੈਣੀ ਆਹ ਵਾਲਾ ਮਹੀਨਾ, ਤੇ ਹੁਣ ਮੰਮੀ ਮੈਨੂੰ ਲਾਉਣਾ ਹੀ ਪੈਣਾ ਵਾ।
ਚੱਲ ਜੇ ਲਾਉਣਾ ਪੈਣਾ ਇਹ ਮਹੀਨਾ ਤੇ ਕੋਈ ਨਹੀਂ, ਤੇ ਬਹੁਤੀਆਂ ਗੱਲਾਂ ਨਹੀਂ ਆਪਾਂ ਕਿਸੇ ਕੋ ਕਰਨੀਆਂ, ਠੀਕ ਵਾ?
ਹਾਂਜੀ।
ਸਾਡੀ ਤੇ ਮਹਾਂ ਮਾਲਕ ਨੇ ਸੁਣੀ ਆ, ਤੇ ਲੋਕਾਂ ਕੋਲ ਤਾਂ ਉਦਾਂ ਹੀ ਨਹੀਂ ਜਰਿਆ ਜਾਂਦਾ, ਤੇ ਜਦੋਂ ਆਹ ਗੱਲ ਸੁਣ ਲਈ ਤੇ ਲੋਕਾਂ ਨੇ ਸਗੋਂ ਨਹੀਂ ਜਰਨਾ।
ਹਾਂਜੀ। ਨਹੀਂ ਨਹੀਂ।
ਆਹੋ, ਠੀਕ ਆ ਫਿਰ ਪੁੱਤ।
ਹਾਂਜੀ ਹਾਂ।
ਆਹੋ।
ਵੇਖ ਲਾ, ਗੱਲ ਤੇ ਫਿਰ ਉਹੀ ਆ ਨਾ, ਚੋਰ ਨੂੰ ਆਪਣਾ ਹੀ ਪਾਲਾ ਹੁੰਦਾ ਵਾ। ਫਿਕਰ ਵੇਖ ਲਾ ਕਿੰਨੀ ਪਈ ਆ ਮੰਮੀ ਨੂੰ ਵੀ ਕਿਰਨ ਨੂੰ ਬਾਹਰੋਂ ਕੋਈ ਦੱਸ ਨਾ ਦਵੇ।
ਹੁਣ ਜਦੋਂ ਚੋਰੀ ਕੀਤੀ ਆ, ਚੋਰੀਆਂ ਵੀ ਕਦੀ ਕੋਈ ਲੁਕੀਆਂ ਰਹੀਆਂ ਵਾ। ਵੇਖੋ ਕੀ ਬਣਦਾ ਇਹਨਾਂ ਦਾ ਅੰਜਾਮ।
ਫਿਰ ਲਿਆਦਾ ਤੈਨੂੰ ਪੁੱਤ ਪਰੌਂਠਾ ਮੈਂ ਖਾਣ ਵਾਸਤੇ?
ਨਹੀਂ ਮੰਮੀ, ਪਰੌਂਠਾ ਨਹੀਂ ਖਾਣਾ, ਮੇਰਾ ਮਨ ਜਿਹਾ ਨਹੀਂ ਕਰਨ ਡਿਆ ਪਰੌਂਠਾ ਖਾਣ ਨੂੰ ਹਾਲੇ।
ਤੇ ਪੁੱਤ ਖਾ ਲੈ, ਮੁੜ ਕੇ ਸਾਰੀ ਦਿਹਾੜੀ ਫੇਰ ਉੱਥੇ ਕਿੱਦਾਂ?
ਨਹੀਂ, ਤੁਸੀਂ ਮੈਨੂੰ ਫਰੂਟ ਦੇ ਦਿਓ, ਮੈਂ ਉਹ ਖਾ ਲੂੰਗੀ ਬ੍ਰੇਕ 'ਚ।
ਤੇ ਫਰੂਟ ਤੇ ਦਊਂਗੀ, ਪਹਿਲਾਂ ਤੂੰ ਹੁਣੇ ਕਹਿਣ ਡਈ ਮੇਰਾ ਨਹੀਂ ਮਨ ਕਰਦਾ, ਮਨ ਕਰਦਾ, ਏਦਾਂ ਭੁੱਖੇ ਰਹਿ ਰਹਿ ਕੇ ਬੱਚੇ ਨੇ ਕਿੰਨਾ ਕੁ ਵਧਣਾ ਫੁੱਲਣਾ ਹੁੰਦਾ ਫਿਰ। ਤੂੰ ਮਰਜ਼ੀ ਤੇ ਆਪਣੀ ਕਰਦੀ ਵੀ ਮੈਂ ਜਾਣਾ ਜਾਣਾ ਵਾ।
ਨਹੀਂ, ਕੋਈ ਨਹੀਂ, ਮੈਂ ਖਾ ਲੂੰਗੀ, ਤੁਸੀਂ ਮੈਨੂੰ ਫਰੂਟ ਦੇ ਦਿਓ, ਫਰੂਟ।
ਚੱਲ ਮੈਂ ਤੈਨੂੰ ਫਰੂਟ ਲਿਆ ਕੇ ਦਿੰਦੀ ਆ। ਇੱਕ ਮੇਰੀ ਗੱਲ ਸੁਣ ਸੱਚ, ਅਮਰਤ ਨਾਲ ਨਾ ਕੋਈ ਗੱਲ ਕਰੀ ਹੁਣ। ਅਮਰਤ ਨੂੰ ਨਹੀਂ ਕੋਈ ਗੱਲ ਵੀ ਦੱਸਣੀ, ਆਪਣੇ ਘਰ ਦਾ ਭੇਤ ਨਹੀਂ ਦੇਣਾ ਕਿਸੇ ਨੂੰ, ਚੰਗਾ?
ਨਹੀਂ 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 ਕਰਦੀ।
ਆਹੋ, ਕੋਈ ਗੱਲ ਨਹੀਂ ਕਿਸੇ ਦੇ ਨਾਲ ਕਰੀਦੀ ਹੁੰਦੀ, ਠੀਕ ਆ? ਤੂੰ ਤੇ ਮੇਰਾ ਪੁੱਤ ਹੈ ਹੀ ਸਿਆਣਾ ਵਾ, ਤੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂਗੀ।
ਹਾਂਜੀ, ਨਹੀਂ ਕਰਦੀ।
ਆਹੋ, ਠੀਕ ਆ, ਮੈਂ ਲਿਆਉਣੀ ਫਰੂਟ।
ਕਿਹੜੀ ਅੰਮ੍ਰਿਤ ਦੀਆਂ ਗੱਲਾਂ ਹੁੰਦੀਆਂ ਵਾ?
ਅੰਮ੍ਰਿਤ ਉਹ ਹੀ ਦੀਦੀ, ਜਿਹੜੀ ਤੁਹਾਨੂੰ ਪਤਾ ਹੀ ਹੋਣਾ ਵਾ, ਪੜ੍ਹਦੀ ਰਹੀ ਗੁਰਵਿੰਦਰ ਹੁਣਾਂ ਨਾਲ ਛੋਟੇ ਹੁੰਦਿਆਂ।
ਅੱਛਾ, ਉਹ ਵਾਲੀ ਅੰਮ੍ਰਿਤ ਉੱਥੇ ਕਰਦੀ ਹੈ ਜੌਬ?
ਹਾਂਜੀ, ਉਹ ਮੇਰੇ ਨਾਲ ਹੀ ਕਰਦੀ ਆ ਉੱਥੇ।
ਲੈ, ਮੰਮਾ ਨੇ ਮੈਨੂੰ ਦੱਸਿਆ ਹੀ ਨਹੀਂ। ਉਹ ਤੇ ਅਸੀਂ ਬੜਾ ਆਉਣਾ, ਉਹ ਜਿਹੜੀ ਚਾਚੇ ਦੀ ਕੁੜੀ ਨਹੀਂ ਸੀਗੀ?
ਹਾਂਜੀ।
ਹਨਾ, ਉਹਦੀ ਉਹ ਸਹੇਲੀ ਸੀਗੀ। ਅਸੀਂ ਤੇ ਇਕੱਠੀਆਂ ਜੇ ਚਾਚੀ ਵੱਲ ਬਹਿ ਜਾਣਾ, ਉੱਥੇ ਹੀ ਪਰੌਂਠੇ ਖਾ ਲੈਣੇ।
ਅੱਛਾ ਅੱਛਾ।
ਚਾਚੀ ਦੇ ਪਰੌਂਠੇ ਬੜੇ ਸਵਾਦ ਹੁੰਦੇ ਸੀਗੇ। ਤੇ ਜੇ ਇੱਧਰ ਆਉਣਾ, ਇੱਧਰ ਤੇ ਵੈਸੇ ਘੱਟ ਹੀ ਆਉਂਦੀ ਹੁੰਦੀ ਸੀ ਵੀ ਗੈਰੀ ਦੇ ਕਰਕੇ ਕਿਹੜਾ ਕੋਈ ਆਉਣਾ, ਉਹਦੇ ਨਾਲ ਤੇ ਮੁੰਡੇ ਹੀ ਆਉਂਦੇ ਸੀ।
ਹਾਂਜੀ।
ਤੈਨੂੰ ਪਤਾ ਕੁੜੀਆਂ ਨਾਲ ਕੁੜੀਆਂ ਆਉਣੀਆਂ ਤੇ ਮੁੰਡਿਆਂ ਨਾਲ ਮੁੰਡੇ। ਮੈਂ ਕਹਿੰਦੀ ਬੜੇ ਵਧੀਆ ਦਿਨ ਹੁੰਦੇ ਸੀ। ਤੇ ਹੋਰ ਫਿਰ ਅੰਮ੍ਰਿਤ ਕਿੱਦਾਂ ਵਿਆਹੀ ਵੁਹੀ ਗਈ ਆ?
ਪਤਾ ਨਹੀਂ ਮੈਨੂੰ ਦੀਦੀ, ਮੈਂ ਕਦੀ ਨਾ ਪੁੱਛਿਆ ਬਾਚਨ, ਤੁਹਾਨੂੰ ਪਤਾ ਨਾਲੇ ਆਫਿਸ 'ਚ ਇੰਨਾ ਟਾਈਮ ਵੀ ਨਹੀਂ ਹੁੰਦਾ। ਮਾੜਾ ਮੋਟਾ ਹੀ ਆ ਕਿਤੇ, ਬਸ ਗੱਲਬਾਤ ਹੋ ਜੇ ਤੇ ਹੋ ਜੇ।
ਹਾਂ। ਆਹੋ, ਨਹੀਂ ਉਹ ਤਾਂ ਬੜੀ ਵਧੀਆ ਕੁੜੀ ਸੀ।
ਹਮ।
ਮੰਮੀ ਕੀ ਕਹਿਣ ਦੇ ਸੀ ਵੀ ਉਹਦੇ ਨਾਲ ਗੱਲਬਾਤ ਨਹੀਂ ਕਰਨੀ?
ਹੈ ਨਹੀਂ ਦੀਦੀ, ਪਹਿਲੋਂ ਦੀਆਂ ਗੱਲਾਂ ਹੋ ਰਹੀ, ਹੁਣ ਦੀਆਂ ਗੱਲਾਂ ਹੋ ਰਹੀ। ਉਹ ਜਿੱਦਾਂ ਨਾ ਥੋੜੀ ਜੈਲਸੀ ਜਿਹੀ ਨਹੀਂ ਬੰਦਾ ਕਰਦਾ, ਉਦਾਂ ਕਰਦੀ ਉਹ ਮੇਰੇ ਤੋਂ।
ਹੂੰ।
ਜੇ ਮਤਲਬ ਆਫਿਸ 'ਚ ਜਿੱਦਾਂ ਕੋਈ ਹੈ ਨਾ ਪ੍ਰੇਜ਼ ਕਰਦੇ ਮੇਰੀ, ਤੇ ਉਹ ਇੰਨੇ ਨਾਲ ਹੀ ਮਤਲਬ ਸੜ ਜਾਂਦੀ ਕਿ ਹਾਂ, ਇਹਨੂੰ ਕਿਉਂ ਚੰਗਾ ਕਹਿ ਤਾ, ਮੈਨੂੰ ਕਿਉਂ ਨਹੀਂ ਕਿਹਾ। ਉਦਣ ਵੀ ਜਿੱਦਣ ਤੁਸੀਂ ਆਏ ਸੀ, ਉਦਣ ਦੀ ਗੱਲ ਹੈ ਕਿ ਪਤਾ ਨਹੀਂ ਉੱਥੇ ਇੱਕ ਦਿਨ ਪਹਿਲੋਂ ਦੀ ਗੱਲ ਆ, ਤੇ ਆਫਿਸ ਗਈ ਮੈਂ ਤੇ ਉੱਥੇ ਹੀ ਨਾ ਆ ਗਏ, ਇੱਥੇ ਰੈਸਟੋਰੈਂਟ ਤੁਹਾਡੇ ਪਿੰਡ ਹੀ ਨਵਾਂ ਖੁੱਲਿਆ, ਤੇ ਉੱਥੇ ਹੀ ਆ ਗਏ ਤੇ ਚੱਲ ਬਹਿ ਗਏ ਤੇ ਮੈਨੂੰ ਫੋਟੋਆਂ ਦਿਖਾਉਣ ਲੱਗ ਗਏ ਗੈਰੀ ਦੀਆਂ।
ਹੂੰ। ਹੂੰ। ਅੱਛਾ।
ਨਾਲ ਕੋਈ ਚੂੜੇ ਜਿਹੇ ਵਾਲੀ ਕੁੜੀ ਸੀ, ਕੀ ਪਤਾ ਕੌਣ ਹੀ ਕੌਣ ਨਹੀਂ ਹਨਾ, ਮੂੰਹ ਤੇ ਚਲੋ ਨਹੀਂ ਉਹਦਾ ਕਲੀਅਰ ਦਿਖਣ ਦਿਆ ਕੁੜੀ ਦਾ।
ਹੂੰ। ਹੂੰ।
ਤੇ ਕਹਿੰਦੀ ਕਿ ਉਹਨੇ ਉੱਧਰ ਵਿਆਹ ਕਰਵਾਇਆ ਵਾ। ਫਿਰ ਮੈਂ ਮੰਮੀ ਨੂੰ ਆ ਕੇ ਦੱਸਿਆ, ਮੰਮੀ ਕਹਿੰਦੇ ਉਹ ਇਦਾਂ ਦੀ ਆ।
ਅੱਛਾ ਅੱਛਾ। ਅੱਛਾ।
ਐਵੇਂ ਝੂਠ ਸੱਚ ਗੰਢ ਕੇ ਦੱਸਦੀ ਰਹਿੰਦੀ ਆ ਆਪਣੇ ਕੋਲੋਂ ਹੀ, ਕਦੀ ਕੁਛ ਤੇ ਕਦੀ ਕੋਈ।
ਨਹੀਂ ਫਿਰ ਉਹ ਨਾ ਜਦੋਂ ਛੋਟੀ ਹੁੰਦੀ ਸੀ ਨਾ, ਉਦੋਂ ਸਾਡੀ ਬਹੁਤ ਆਪਸ ਵਿੱਚ ਆਉਣ ਜਾਣ ਸੀਗਾ ਸਹੇਲੀਆਂ ਸਹੇਲੀਆਂ ਦਾ, ਤੇ ਉਦੋਂ ਤੇ ਬੜੀ ਵਧੀਆ ਸੀਗੀ। ਫਿਰ ਪਤਾ ਤੈਨੂੰ ਬਾਅਦ ਵਿੱਚ ਵੱਡੇ ਹੋਏ ਆ ਕਿੱਦਾਂ ਦਾ ਹੋ ਜਾਂਦਾ ਕੋਈ, ਉਹ ਨਹੀਂ ਪਤਾ ਲੱਗਦਾ ਹਨਾ।
ਹੂੰ। ਨਾਲੇ ਟਾਈਮ ਬਦਲਦਾ ਕਿਹੜਾ ਟਾਈਮ ਲੱਗਦਾ ਵਾ।
ਹਾਂ।
ਚੱਲ ਕੋਈ ਨਹੀਂ, ਤੂੰ ਵੀ ਨਾ ਫਿਰ ਏਦਾਂ ਲੋਕਾਂ ਦੀਆਂ ਨਾ ਸੁਣਿਆ ਕਰ ਵੀ ਕੀ ਪਤਾ ਕਿਸੇ ਨੇ ਕੀ ਕਹਿ ਦੇਣਾ, ਕਿਸੇ ਨੇ ਕੀ ਕਹਿ ਦੇਣਾ, ਏਦਾਂ ਹੀ ਆ ਘਰ ਦੀਆਂ।
ਹਾਂਜੀ। ਨਹੀਂ, ਮੰਮੀ ਵੀ ਮੈਨੂੰ ਉਹੀ ਕਹਿਣ ਡੇ ਕਿ ਉਹਦੇ ਲਾਗੇ ਨਾ ਬਵੀਂ ਤੇ ਨਾ ਹੀ ਉਹਨੂੰ ਕੋਈ ਗੱਲ ਦੱਸਿਆ ਕਰ। ਤੁਹਾਨੂੰ ਪਤਾ ਫਿਰ ਉਹ ਬੜੀਆਂ ਬਣਾਉਂਦੀਆਂ ਗੱਲਾਂ, ਕਦੀ ਕੁਝ ਬਣਾ ਲਾ, ਕਦੀ ਕੁਝ ਬਣਾ ਲਾ।
ਹਾਂ, ਨਾਲੇ ਤੈਨੂੰ ਪਤਾ ਹੀ ਆ ਮੁੰਡਿਆਂ ਦੀਆਂ ਬਾਹਰ ਕਈ ਹਨਾ ਹੁੰਦੀਆਂ ਵਾ, ਤੇ ਫਿਰ ਐਵੇਂ ਜਿੰਨਾ ਚਿਰ ਤੱਕ ਕੋਈ ਆਪਣੇ ਮੂੰਹੋਂ ਨਹੀਂ ਦੱਸਦਾ, ਐਵੇਂ ਯਕੀਨ ਵੀ ਨਹੀਂ ਕਰਨਾ ਚਾਹੀਦਾ।
ਹੂੰ। ਨਹੀਂ, ਮੈਂ ਤੇ ਕਿਹਾ ਸੀ, ਮੈਂ ਕਿਹਾ ਜ਼ਰੂਰੀ ਥੋੜੀ ਕਿ ਗੈਰੀ ਹੋਣਗੇ, ਮੈਂ ਕਿਹਾ ਇੱਕ ਸ਼ਕਲ ਦੇ ਕਈ ਇਨਸਾਨ ਹੁੰਦੇ, ਕੀ ਪਤਾ ਕੋਈ ਹੋਰ ਹੋਵੇ।
ਨਾਲੇ ਫੋਟੋ ਤੇ ਅੱਜ ਕੱਲ੍ਹ ਕਿਸੇ ਦੇ ਨਾਲ ਹੀ ਹਾਂ।
ਨਾਲੇ ਫੋਟੋ ਤੇ ਐਡਿਟ ਵੀ ਹੋ ਜਾਂਦੀ, ਕੀ ਪਤਾ ਕਿਉਂ ਨਹੀਂ ਤੇ ਕੌਣ ਨਹੀਂ।
ਉਹ ਨਹੀਂ, ਅੱਜ ਕੱਲ੍ਹ ਤੇ ਡਿਜੀਟਲ ਦਾ ਜ਼ਮਾਨਾ ਵਾ, ਅੱਜ ਕੱਲ੍ਹ ਕੁਛ ਨਹੀਂ ਯਕੀਨ ਹੈਗਾ ਕਿਸੇ ਤੇ ਵੀ।
ਹੂੰ। ਜੇ ਇਦਾਂ ਦੀ ਗੱਲ ਹੁੰਦੀ, ਮੈਂ ਕਿਹਾ ਪਤਾ ਲੱਗ ਹੀ ਜਾਣਾ ਸੀ। ਨਾਲੇ ਮੰਮੀ ਹੁਣੀ ਮੈਂ ਕਿਹਾ ਇਦਾਂ ਦੇ ਹੈ ਹੀ ਨਹੀਂ ਆ ਤੇ।
ਹਾਂ ਹਾਂ।
ਨਹੀਂ ਦੀਦੀ, ਜਿੱਦਣ ਦੇ ਤੁਸੀਂ ਆਏ ਆਪਾਂ ਬੈਠੇ ਨਹੀਂ, ਸ਼ਾਮ ਨੂੰ ਮੈਂ ਜਾਊਂਗੀ ਨਾ ਫਿਰ ਬਹਿੰਦੇ ਆ ਘੜੀ।
ਮੈਂ ਤੇ ਵਿਹਲੀ ਹੁੰਨੀ ਸਾਰਾ ਦਿਨ, ਆਹੋ ਦੋ ਚਾਰ ਦਿਨ ਆਈ ਆ ਤੇ ਤੂੰ ਹੀ ਬਿਜ਼ੀ ਹੁੰਨੀ ਆ।
ਕਿਰਨ ਪੁੱਤ, ਹੋਇਆ ਨਹੀਂ ਤਿਆਰ?
ਨਹੀਂ ਆ।
ਚੱਲੀਏ ਮੈਂ।
ਹਾਂਜੀ, ਚਲੋ ਚੱਲੀਏ।
ਵੇਖ ਲੈ, ਮੈਂ ਹੀ ਤੈਨੂੰ ਪਹਿਲੋਂ ਕਹਿੰਦਾ ਵਾਂ, ਤੂੰ ਨਹੀਂ ਮੈਨੂੰ ਕਹਿੰਦੀ ਵੀ ਡੈਡੀ ਮੈਨੂੰ ਛੱਡਿਆ। ਵੇਖ ਲੈ, ਮੈਂ ਤੈਨੂੰ ਤੇਰੇ ਤਿਆਰ ਹੋਣ ਤੋਂ ਪਹਿਲਾਂ ਤੈਨੂੰ ਕਹੀ ਜਾਂਦਾ।
ਮੈਨੂੰ ਪਤਾ ਨਾ।
ਮੈਂ ਅੱਧੀ ਤਨਖਾਹ ਤੇਰੀ ਮੈਂ ਰੱਖ ਲੈਣੀ ਓ।
ਰੱਖ ਲਿਓ, ਮੈਂ ਤੁਹਾਨੂੰ ਸਾਰੀ ਦੇ ਦੇਣੀ, ਤੁਸੀਂ ਸਾਰੀ ਰੱਖ ਲਿਓ।
ਨਹੀਂ ਨਹੀਂ, ਕੋਈ ਨਹੀਂ ਪੁੱਤ, ਤੂੰ ਆਪਣੀ ਵਰਤ।
ਡੈਡੀ ਦੀ ਪਤਾ ਕੀ ਆਦਤ ਹੁੰਦੀ ਹੈ, ਸਾਨੂੰ ਸਕੂਲੇ ਵੀ ਡੈਡੀ ਨੇ ਪਹਿਲਾਂ ਹੀ ਪਹੁੰਚਾ ਦੇਣਾ, ਹਜੇ ਜਾ ਜਿੰਦਰਾ ਬਾਅਦ ਚ ਖੋਲਦਾ ਹੁੰਦਾ ਸੀਗਾ ਤੇ ਡੈਡੀ ਨੇ ਸਾਨੂੰ ਗੇਟ ਅੱਗੇ ਖਿਲਾ ਦਿਆ ਹੁੰਦਾ ਸੀਗਾ।
ਹਾਂ, ਉਹ ਤਾਂ ਗੱਲ ਮੇਰਾ ਮਨ ਇਹ ਹੁੰਦਾ ਵੀ ਸਮੇਂ ਦੀ ਕਦਰ ਕਰਿਆ ਕਰੋ, ਠੀਕ ਨਹੀਂ? ਸਮੇਂ ਤੋਂ ਪਹਿਲਾਂ ਚੱਲ ਜਾਓ ਜਿੱਥੇ ਜਾਣਾ ਵਾ। ਆਪਾਂ ਡਿਊਟੀ ਜਾਣਾ, 10 ਮਿੰਟ ਪਹਿਲਾਂ ਜਾਓ, 5 ਮਿੰਟ ਪਹਿਲਾਂ ਜਾ ਕੇ ਆਪਣਾ ਕੰਮ ਕਰੋ ਜਿਹੜਾ ਕਰਨਾ, ਠੀਕ ਨਹੀਂ?
ਮੰਮਾ, ਲਿਆ ਦੋ ਉਹਦਾ ਟਿਫਨ।
ਲਿਆਓ ਮੰਮੀ ਟਿਫਨ, ਫਿਰ ਮੈਂ ਜਾਵਾਂ। ਚਲੋ ਠੀਕ ਆ ਦੀਦੀ, ਸ਼ਾਮ ਨੂੰ ਮਿਲਦੇ ਆ ਫਿਰ।
ਚਲੋ।
ਹਾਂ ਹਾਂ, ਠੀਕ।
ਨਹੀਂ, ਇਹਨਾਂ ਵਾਲੀ ਵੀ ਬੰਦਾ ਪੁੱਛੇ ਭਲਾ ਹੱਦ ਹੀ ਹੋਈ ਆ। ਜਿੱਦਣ ਦਾ ਮੈਂ ਦੱਸਤਾ ਵਾ ਨਾ ਕਿ ਅੰਮ੍ਰਿਤ ਨੇ ਮੈਨੂੰ ਫੋਟੋਆਂ ਵਿਖਾਈਆਂ, ਉਦੋਂ ਦਾ ਹੀ ਮੈਨੂੰ ਕਹੀ ਜਾਂਦੇ ਆ ਵੀ ਉਹ ਤੋਂ ਦੂਰ ਰਹਿ, ਦੂਰ ਰਹਿ। ਪਹਿਲਾਂ ਮੈਨੂੰ ਪਤਾ ਕੀ ਕਹਿੰਦੇ ਹੁੰਦੇ, ਕੁੜੀ ਬੜੀ ਚੰਗੀ ਆ। ਹੁਣ ਕੁੜੀ ਮਾੜੀ ਹੋ ਗਈ ਇਹਨਾਂ ਵਾਸਤੇ।
ਲੈ ਪੁੱਤ, ਜਿੰਨਾ ਖਾਣਾ ਉਹ ਖਾ ਲਿਓ ਤੇ ਬਾਕੀ ਬਹਿ ਤੇ ਬਹਿ ਨਾ ਰੱਖ ਕੇ ਖਾਂਦੀ ਨੂੰ ਵੀ ਚੰਗਾ।
ਹਾਂਜੀ।
ਉਹ ਵੇਸਟ ਹੋ ਜਾਂਦਾ, ਫਿਰ ਸੁੱਟ ਦਿਓ।
ਓਕੇ।
ਹਾਂ ਠੀਕ ਹੈ ਮੇਰੇ ਪੁੱਤ, ਧਿਆਨ ਨਾਲ ਜਾਇਓ। ਕਿਰਨ ਵੀ ਚਲ ਗਈ ਆ ਤੇ ਟੈਨਸ਼ਨ ਮੈਨੂੰ ਵਾਧੂ ਦੀ ਲੱਗ ਗਈ ਆ। ਜਦੋਂ ਹੁਣ ਉਹਨੇ ਜਾਣਾ ਉੱਥੇ, ਉੱਥੇ ਜਾ ਕੇ ਕੀ ਗੱਲਾਂ ਹੋਣੀਆਂ ਤੇ ਪੰਗਾ ਖਾਨਾ ਮੇਰੇ ਭਾ ਦਾ, ਮੈਂ ਤੇ ਟੈਨਸ਼ਨਾਂ 'ਚ ਹੀ ਮੈਨੂੰ ਲੱਗਦਾ ਮਰ ਮੁਰ ਜਾਣਾ ਜਿੱਦਾਂ। ਇੱਕ ਆਪਣਾ ਪੁੱਤ ਚੰਗਾ ਹੁੰਦਾ ਤੇ ਕੋਈ ਗੱਲ ਹੀ ਨਹੀਂ ਸੀਗੀ। ਲੋਕਾਂ ਦੀਆਂ ਗੱਲਾਂ ਸੁਣੀਦੀਆਂ ਸੀ ਬਾਹਰ ਤੇ ਹੁਣ ਘਰ 'ਚ ਹੀ ਆ ਗਈਆਂ। ਕੀ ਕਰਾਂ ਹੁਣ ਮੈਂ, ਬਹੁਤ ਜਾਨ ਦੁਖੀ ਹੋ ਜਾਣੀ ਮੇਰੀ। ਮੇਰਾ ਤੇ ਜੀਅ ਨਹੀਂ ਕਰਦਾ ਕੋਈ ਕੰਮ ਕਰਨ ਨੂੰ ਹੀ ਨਹੀਂ ਕਰਨ ਡਿਆ, ਮੈਂ ਕੀ ਕਰਾਂ ਹੁਣ।
ਹੈ ਡਰ ਕਾਹਤੋਂ ਗਏ?
ਹਾਏ, ਡਰਾ ਹੀ ਦਿੱਤਾ ਤੂੰ ਮੈਨੂੰ, ਆਵਾਜ਼ ਹੀ ਨਹੀਂ ਮਾਰੀ, ਆਵਾਜ਼ ਮਾਰਦੀ ਹਾਂ ਮੈਨੂੰ। ਮੈਂ ਤਾਂ ਅੱਗੇ ਟੈਨਸ਼ਨ ਲੱਗੀ, ਮੈਨੂੰ ਪਤਾ ਨਹੀਂ ਕੀ ਕਿੱਧਰ ਦਾ ਕਿੱਧਰ ਮੇਰਾ ਧਿਆਨ ਗਿਆ ਵਾ।
ਮੈਂ ਤੇ ਉਹ ਉੱਥੋਂ ਆਵਾਜ਼ਾਂ ਮਾਰਦੀ ਆਉਣੀ ਹੈ ਤੇ ਖੜਾਕ ਨਹੀਂ ਆਉਣ ਡਿਆ ਤੁਹਾਨੂੰ ਲਾਗੋਂ?
ਮੈਨੂੰ
ਪਤਾ ਨਹੀਂ ਕੀ ਬੁੜ ਬੁੜ ਕਰੀ ਜਾਂਦੇ ਮੂੰਹ 'ਚ।
ਨੀ ਪਤਾ ਲੱਗਾ। ਮੈਂ ਤੇ ਆਹ ਲੀੜੇ ਦੋ ਸੁੱਕਣੇ ਪਾਉਣੇ, ਮੇਰਾ ਤੇ ਇਹ ਵੀ ਨਹੀਂ ਪਾਉਣ ਨੂੰ ਜੀ ਕਰਨ ਡਿਆ।
ਲੈ ਮੈਂ ਪਾ ਦਿੰਨੀ ਆ। ਤੇ ਕੀ ਸੋਚਣ ਡੇ ਤੁਸੀਂ?
ਸੋਚਣਾ ਕੀ, ਕਿਰਨ ਦਾ ਹੀ ਕਿ ਹੁਣ ਗਈ ਆ ਤੇ ਪਤਾ ਨਹੀਂ ਹੁਣ ਉੱਥੇ ਕੀ ਕੁਛ ਸੁਣਨਾ ਤੇ ਕੀ ਫੇਰ ਮੈਨੂੰ ਆਣ ਕੇ ਦੱਸ ਦੇਣਾ ਵਾ ਉਹਨੇ।
ਲੱਗੀ ਆ ਨਾ ਟੈਨਸ਼ਨ ਹੁਣ?
ਟੈਨਸ਼ਨ ਬਹੁਤ ਲੱਗੀ ਮੈਨੂੰ ਹੁਣ।
ਆਹੀ ਟੈਨਸ਼ਨਾਂ ਤੋਂ ਮੈਂ ਕਹਿੰਨੀ ਸੀਗੀ, ਅਜੇ ਵੀ ਮੈਨੂੰ ਇਹ ਨਹੀਂ ਪਤਾ ਵੀ ਗਾਂਹ ਗਾਂਹ ਬਣਨਾ ਕੀ ਆ।
ਓਦਾਂ ਮੈਂ ਵੀ ਤੂੰ ਬਹੁਤੀ ਅੱਤ ਕਰਦੀ ਆ, ਤੂੰ ਕਿਸੇ ਵੇਲੇ ਮੇਰੇ ਨਾਲ ਚੱਜ ਦੀ ਗੱਲ ਕਰ ਲਿਆ ਕਰ।
ਕੀ ਅੱਤ ਕਰਦੀ ਆ?
ਹਾਂ ਹੈਂ, ਤੂੰ ਜਦੋਂ ਆਉਣੀ ਤੂੰ ਮੈਨੂੰ ਵੱਢ ਖਾਣ ਨੂੰ ਹੀ ਪੈਂਦੀ। ਤੂੰ ਤੇ ਮੇਰਾ ਆਪ ਮੈਨੂੰ ਕੋਈ ਸਮਝ ਨਹੀਂ ਲੱਗਦੀ ਕਿ ਮੈਂ ਹੁਣ ਤੈਨੂੰ ਕੀ ਗੱਲ ਕਰਾਂ ਤੇ ਕੀ ਨਾ ਕਰਾਂ।
ਮੰਮੀ, ਜੇ ਮੁੰਡਾ ਮਰਜ਼ੀਆਂ ਕਰਦਾ ਸੀ ਨਾ ਆਪਣਾ, ਤੇ ਤੁਸੀਂ ਉਹਨੂੰ ਨਾ ਉਹ ਕਰਦੇ ਸਾਰਾ ਕੁਛ ਤੇ ਹਨਾ ਆਪਣੀ ਮਰਜ਼ੀ ਦੇ ਨਾਲ ਉਹ ਜਦੋਂ ਜੀ ਕਰਦਾ ਉਹ ਕਰਾਉਂਦਾ, ਭਾਵੇਂ ਉਧਰੋਂ ਵਿਆਹ ਕਰਾ ਕੇ ਆ ਜਾਂਦਾ, ਤੁਸੀਂ ਕਾਹਤੋਂ ਇੱਧਰ ਫਾਹ ਲਿਆ ਸੀਗਾ? ਮੈਂ ਉਦੋਂ ਵੀ ਕਹਿੰਦੀ ਰਹੀ, ਮੇਰੀ ਕਿਹੜੀ ਸੁਣਦੇ ਆ ਤੁਸੀਂ ਫਿਰ ਕੋਈ।
ਮੈਨੂੰ ਹੁਣ ਕੀ ਪਤਾ ਸੀ। ਮੈਂ ਤੇ ਇਹੋ ਸੋਚਣ ਡਈ ਵੀ ਦੂਰ ਦੇ ਢੋਲ ਚੰਗੇ ਹੁੰਦੇ ਆ, ਨੇੜੇ ਆਉਣ ਤੇ ਕੰਨ ਖਾਂਦੇ ਆ। ਹੁਣ ਤੇ ਸਾਡੇ ਆਪਣੇ ਘਰ 'ਚ ਹੀ ਹੋ ਗਈ ਸਭ ਕੁਛ। ਹੁਣ ਮੈਂ ਦੱਸ ਕੀ ਕਰਾਂ? ਮੈਂ ਤੇ ਇਹੋ ਹੀ ਸੋਚਣ ਡਈ ਸੀ ਵੀ ਹੁਣ ਕਿੱਦਾਂ ਹੋਊਗਾ।
ਕੋਈ ਨਹੀਂ, ਅਖਬਾਰਾਂ 'ਚ ਸੁਰਖੀਆਂ ਆਉਣਗੀਆਂ ਤੁਹਾਡੀਆਂ, ਖਬਰਾਂ ਪੜ੍ਹਦੇ ਨਹੀਂ ਨਾ ਅਖਬਾਰਾਂ ਦੇ ਵਿੱਚ।
ਤੂੰ ਇਹੋ ਹੀ ਸੁੱਖ ਸੁੱਖਿਆ ਕਰ, ਤੂੰ ਨਾ ਕੋਈ ਚੱਜ ਦੀ ਗੱਲ ਕਰੀ ਚੰਗਾ।
ਸੁੱਖ ਨਹੀਂ ਸੁਖਿਆ ਕਰ, ਮੈਂ ਸਹੀ ਤੁਹਾਨੂੰ ਦੱਸਦੀ ਆ ਜੋ ਕੁਛ ਹੋਣਾ ਵਾ।
ਗੁਰੂ ਘਰ ਅਰਦਾਸ ਕਰੀਏ ਨਾ ਤੇ ਗੁਰੂ ਸੁਣਦਾ ਵਾ, ਤੇ ਤੂੰ ਪੁੱਠੀਆਂ ਗੱਲਾਂ ਕਰ ਤੇ ਫਿਰ ਰੱਬ ਨੇ ਪੁੱਠੀਆਂ ਹੀ ਪਾਉਣੀਆਂ ਵਾ।
ਮੈਂ ਕਿਹੜਾ ਰੱਬ ਨੂੰ ਕਹਿਣ ਡਈ ਸੀਗੀ ਵੀ ਇਹਨਾਂ ਨੂੰ ਆਹ ਵਾਲੀ ਪੁੱਠੀ ਮੱਤ ਦਓ ਤੇ ਇਹ ਕਰਨ। ਮੈਂ ਕਹੀ ਸੀ?
ਪੁੱਠੀ ਤੇ ਅੱਗੇ ਪਈ ਤੇ ਤੂੰ ਹੋਰ ਬਦਦੁਆਈਆਂ ਦੇਈ ਜਾ ਸਾਨੂੰ ਆਣ ਆਣ ਕੇ। ਤੂੰ ਕਦੋਂ ਜਾਣਾ ਵਾ ਆਪਣੇ ਘਰ, ਤੂੰ ਮੈਨੂੰ ਇਹ ਦੱਸ। ਉਹ ਗੱਲ ਤੂੰ ਤੇ ਮੈਨੂੰ ਪਰੇਸ਼ਾਨ ਹੀ ਕੀਤਾ ਵਾ।
ਨਹੀਂ, ਜਾਣ ਨੂੰ ਤੇ ਮੈਂ ਹੁਣੇ ਚਲ ਜਾ। ਮੈਂ ਹੁਣ ਉੱਥੇ ਮੰਮੀ ਉਹਨਾਂ ਨੂੰ ਕਹਿ ਕੇ ਆਈ ਕਿ ਜਿੱਦਣ ਮਨਜੋਤ ਆਉਣਗੇ ਉਦਣ ਆ ਜਾਊਂਗੀ।
ਤੇ ਫਿਰ ਚੱਜ ਦੀ ਗੱਲ ਕਰਿਆ ਕਰ ਜੇ ਰਹਿਣਾ ਵਾ ਤੇ ਮੇਰੇ ਤੇ ਨਾਲੇ ਮੈਨੂੰ ਮੇਰੇ ਮਨੋਂ ਤੋਂ ਦੁਖੀ ਹੁੰਨੀ ਆ।
ਮੇਰੇ ਤੇ ਚੱਜ ਦੀ ਕੀ ਗੱਲ ਕਰਾਂ
ਮੈਨੂੰ ਹੁੰਦਾ ਵੀ ਮੇਰੀ ਕੁੜੀ ਕਿੱਦਾਂ ਦੀਆਂ ਗੱਲਾਂ ਮੇਰੇ ਨਾਲ ਕਰਦੀ, ਮੇਰਾ ਮਨ ਦੁਖੀ ਹੋ ਜਾਂਦਾ ਵਾ। ਤੇ ਜੇ ਤੂੰ ਗੱਲ ਚੰਗੀ ਕਰੇ ਤੇ ਮੈਂ ਤੈਨੂੰ ਕਦੀ ਨਾ ਆਖਾਂ ਵੀ ਇੱਥੋਂ ਜਾ।
ਮੰਮੀ, ਫਿਰ ਉਹੀ ਗੱਲ ਨਾ, ਸੱਚੀਆਂ ਗੱਲਾਂ ਕੌੜੀਆਂ ਹੁੰਦੀਆਂ ਵਾ। ਮੈਂ ਤੁਹਾਨੂੰ ਸੱਚ ਹੀ ਦੱਸਣ ਡਈ ਆ।
ਕੌੜੀਆਂ ਹੁੰਦੀਆਂ ਵਾ, ਪਰ ਮੈਨੂੰ ਨਹੀਂ ਚੰਗੀਆਂ ਲੱਗਦੀਆਂ। ਮੈਂ ਤਾਂ ਤੇ ਰੋਣ ਨਿਕਲ ਨਿਕਲ ਜਾਣ ਡਿਆ, ਮੈਨੂੰ ਤੇ ਚੰਗਾ ਹੀ ਨਹੀਂ ਲੱਗਦਾ ਕੁਛ ਵੀ।
ਚੰਗਾ ਕੀ ਲੱਗਣਾ ਵਾ? ਮੈਨੂੰ ਨੀ ਦਿਖਣ ਡਿਆ ਵੀ ਤੁਹਾਡਾ ਜਿਹੜਾ ਕੱਲ ਨੂੰ ਕੀ ਅੰਜਾਮ ਹੋਣਾ ਵਾ। ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਦੀ। ਜਦੋਂ ਮੈਂ ਉਹਦੇ ਵੱਲ ਵੇਖਦੀ ਤਾਂ ਮੈਨੂੰ ਡੋਬ ਪੈਂਦੇ, ਹਾਏ ਹਾਏ ਵੀ ਦੱਸ। ਇੱਕ ਮੈਨੂੰ ਉਹਦੇ ਮਾਪਿਆਂ ਤੇ ਵੀ ਗੁੱਸਾ ਚੜਦਾ ਵਾ ਵੀ ਉਹ ਚੱਜ ਨਾਲ ਪਤਾ ਹੀ ਨਾ ਕੀਤਾ। ਬਸ ਬਾਹਰ ਦੇ ਲਾਲਚ ਨੂੰ। ਮੈਂ ਤੇ ਕਹਿੰਨੀ ਸਾਡੇ ਪੰਜਾਬ ਦੇ ਲੋਕੀ ਤੇ ਗਰਕ ਹੀ ਚੱਲੇ ਆ ਨਾ ਵੀ ਬਾਹਰ ਦੇ ਲਾਲਚ।
ਜੇ ਸਾਡੀ ਕਿਸਮਤ ਚੰਗੀ ਹੋਈ ਨਾ, ਜੇ ਸਾਡੀ ਕਿਸਮਤ ਚੰਗੀ ਹੋਈ ਤੇ ਸਭ ਕੁਝ ਠੀਕ ਹੋ ਜਾਣਾ ਵਾ।
ਜੇ ਚੰਗੀ ਹੋਈ ਤੇ ਤਾਂ ਹੀ ਆ ਨਾ, ਤੇ ਜੇ ਨਾ ਹੋਈ ਤੇ ਉਹਨੂੰ ਤੇ ਨਾਲ ਲੈ ਕੇ ਡੁੱਬੇ ਨਾ ਤੁਸੀਂ।
ਨਹੀਂ, ਬਹੁਤੀਆਂ ਨਾ ਕਰ, ਮੇਥੋਂ ਨਹੀਂ ਸੁਣੀਆਂ ਜਾਂਦੀਆਂ, ਮੇਰੇ ਕੋਲ ਨਹੀਂ ਹੁਣ ਖਲੋ ਹੁੰਦਾ।
ਉਹੀ ਮੈਂ ਦੱਸਣ ਦੀ ਤੁਹਾਨੂੰ ਵੀ ਬਸ ਮੈਂ ਕੱਲ ਖਬਰ ਪੜ੍ਹਨ ਡਈ ਸੀਗੀ, ਫੇਸਬੁੱਕ ਤੇ ਆਉਣ ਡਈ, ਇਹ ਉਹ ਨਾਲ ਹੀ ਕੁੜੀ ਨੂੰ ਉੱਥੇ ਤੇ ਕੀ ਆਨਲਾਈਨ ਬਿਠਾ ਕੇ ਤੇ ਡੇ ਠਾਕਾ ਲਾਉਣ।
ਨਹੀਂ ਚੰਗਾ ਭੈਣਾ, ਮੈਨੂੰ ਤਾਂ ਚੱਕਰ ਆਉਣ ਡੇ, ਬਸ ਕਰ, ਬਸ ਕਰ ਤੂੰ।
ਬਸ ਕਰ ਇੱਥੇ। ਉਹਨੂੰ ਠਾਕਾ ਲੱਗਣ ਡਿਆ ਸੀ, ਸੁਣ ਲਾ ਮੇਰੀ ਗੱਲ।
ਹੂੰ।
ਉਹਨੂੰ ਆਨਲਾਈਨ ਬਿਠਾ ਕੇ ਤੇ ਠਾਕਾ ਲੱਗਣ ਡਿਆ ਸੀ। ਮੈਂ ਕਹਿੰਦੀ ਇੱਥੇ ਤੇ ਮੂੰਹ ਤੇ ਬੈਠੇ ਮੁੱਕਰ ਜਾਂਦੇ ਲੋਕੀ।
ਕੀ ਬਾਹਰ ਨੂੰ ਫਿਰ ਕਹਿੰਦੇ ਆ ਕਿ ਬਾਹਰ ਜਾ ਕੇ ਕੁੜੀ ਮੁੱਕਰ ਗਈ। ਮੁੱਕਰਨ ਦਾ ਪਤਾ ਲੱਗਦਾ ਵਾ ਕਿਸੇ ਦਾ?
ਸਾਡੇ ਚੰਗਾ ਹੀ ਹੋਣਾ ਵਾ ਸਭ ਕੁਛ, ਸਾਡੇ ਨੀ ਕੋਈ ਮਾੜਾ ਹੋਣਾ। ਰੱਬ ਨੇ ਹੁਣ ਸਾਨੂੰ ਜੀ ਦੇ ਦੇਣਾ ਵਾ, ਅਸੀਂ ਵਾਧੂ ਖੇਡੇ ਮੱਲੇ ਕਰਿਆ ਕਰਨੇ ਆ।
ਆਹੋ। ਹਾਂ, ਉਹ ਵੀ ਵਿਚਾਰਾ ਰੁਲਦਾ ਰਹੂਗਾ।
ਐਵੇਂ ਰੁੱਲ ਜੂਗਾ ਉਹ।
ਰੁਲ ਜੂਗਾ ਇੱਥੇ।
ਮੈਂ ਕਿਰਨ ਨੂੰ ਜਾਣ ਨੀ ਦੇਣਾ ਕੰਮ ਤੇ।
ਜਾਣ ਨੀ ਦੇਣਾ, ਵੇਖੀ ਅਗਲੀ ਜਾਂਦੀ।
ਕੋਈ ਗੱਲ ਨੀ, ਜਦੋਂ ਨਿਆਣਾ ਹੋ ਗਿਆ ਨਾ, ਮੁੜ ਕੇ ਨਿਆਣੇ ਵੀ ਚੰਗੇ ਲੱਗਦੇ ਹੁੰਦੇ ਆ, ਫਿਰ ਸਭ ਕੁਝ ਭੁੱਲ ਜਾਂਦਾ ਹੁੰਦਾ ਵਾ, ਕੋਈ ਗੱਲ ਨੀ ਗੀ।
ਅਗਲੀ ਨੇ ਪੜ੍ਹਾਈ ਲਿਖਾਈ ਕੀਤੀ ਆ। ਛੱਡਣ ਵਾਲੀਆਂ ਫਿਰ ਨਿਆਣੇ ਵੀ ਛੱਡ ਕੇ ਚਲ ਜਾਂਦੀਆਂ ਹੁੰਦੀਆਂ, ਵੇਖ ਲਾਂਗੇ ਫਿਰ ਕੀ ਬਣਦਾ।
ਤੂੰ ਨਾ ਬਦਦੁਆਈਆਂ ਦੇਣੋਂ ਹਟੀ ਮਾਂ ਦੀਏ ਧੀਏ।